ਬੇਬੇ ਹੱਥ ਧੋ।
ਨਖਾਫਣੇ ਨੇ ਸੁੱਖੇ ਵਾਲੇ ਪਕੌੜੇ ਤਾਂ ਨਹੀਂ ਖਾ ਲਏ। ਇਹ ਵੀ ਨਖਾਫਣੇ ਲਈ ਫਿਰਦਾ ਸੀ, ਇਹ ਤੇ ਮੂੰਹ ਤੇ ਹੀ ਲਾ ਲਿਆ। ਮੈਂ ਖੂੰਡ ਸੱਚੀ ਮਾਰ ਦੇਣੀ। ਕੋਈ ਐਸਾ ਨਖਾਫਣੇ ਕਿਸੇ ਨੇ ਪੰਪ ਦਿੱਤਾ ਤਾਂ ਸਿਰ ਹੀ ਖਾ ਗਿਆ। ਕਿੱਡਾ ਬੇਸ਼ਰਮਾ ਏ, ਕਿੱਡਾ ਬੇਸ਼ਰਮ, ਕਿੱਡਾ ਬੇਸ਼ਰਮ। ਇਹ ਹੀ ਮਾਰਾਂ ਕੱਢ ਕੇ ਲੱਤ ਜੀ ਤੇਰੇ। ਇਹਦਾ ਵਿਆਹ ਕਰ ਦੋ, ਰੱਬ ਦਾ ਵਾਸਤਾ, ਤੇ ਸੰਗਲ ਪਾ ਦਿਓ। ਇਹ ਨਹੀਂ ਆਖੇ ਲੱਗਦੇ, ਖੁੰਡੀਆਂ ਖਾਣੀਆਂ
ਸੰਕਲ ਕੇ ਮੈਂ ਮੈਂ ਡੰਗਰ ਕੋਈ ਜਿਹੜਾ
ਉਹ ਤਾਂ
ਇਹਨੇ। ਹੈ ਨਖਾਫਣਾ ਨਾ ਹੋਵੇ, ਐਵੇਂ ਗੱਲ ਬਣਾ ਦੀ।
ਕਿਹਾ ਤੂੰ ਸੌਂਗਾ ਨਹੀਂ ਕਿਹਾ।
ਮੈਂ
ਅਸੀਂ ਨਹੀਂ ਹੁਣ ਅੱਜ ਤੋਂ ਬਾਅਦ ਜਾਣਾ ਭੂਆ ਕੋਲ। ਭੂਆ ਦਾ ਨਾਂ ਨਹੀਂ ਲੈਣਾ ਹੁਣ ਤੂੰ।
ਕਿਉਂ ਨਹੀਂ ਨਾਂ ਲੈਣਾ ਗਾ? ਮੇਰੀ ਧੀ ਹੈ, ਕਿਉਂ ਸਾਰਾ ਇਹ ਜੁੰਦ ਛਡਾਣੀ ਤੂੰ ਹੀ ਮਾਰ ਜਮਾਂ ਤੋਂ ਖਾਣੀ।
ਥੋੜੀ ਘਰ ਤੇ ਸਾਰਾ ਕੁ ਪ੍ਰਾਈਵੇਸੀ ਦੱਸ ਆਉਂਦੇ
ਤੂੰ ਤੂੰ
ਲਾਉਂਦਾ।
ਤੂੰ ਕਿੱਥੇ ਵੜ ਹਾਂ
ਤਾਂ ਸਵੇਰ ਫੇਰ ਹੀ ਖਾ ਕੇ ਸਾਡਾ। ਆ ਮੈਂ ਗੱਲਬਾਤ ਕਦੇ ਕਿਤੇ ਚੱਲ ਨਵੇਂ ਪਵਾ ਕੇ ਆਇਆ,
ਮਾਰ ਮੁੱਕੀ
ਓਏ ਕੋਈ ਟੁੱਟ ਜਾਣਾ।
ਜਾਨ ਹੀ ਖਾ ਗਿਆ ਸਵੇਰ ਦਾ ਫਿਰ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਵਲੌਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਾਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਣ ਲੱਗੇ ਆ, ਕਿਉਂਕਿ ਜਿਹੜਾ ਕੰਮ ਅੱਜ ਆਪਾਂ ਕਰਨ ਲੱਗੇ ਆ, ਇਹਨੂੰ ਜਿਹੜਾ ਕੰਮ ਕਹਿੰਦੇ ਛਿੱਤਰ, ਉਹ ਆ। ਇਹੋ ਜਿਹਾ ਕੰਮ ਆਪਾਂ ਪਰ ਕਦੇ ਕੀਤਾ ਨਹੀਂ, ਅੱਜ ਕਰਨ ਲੱਗੇ ਆ। ਸੋ ਅੱਜ ਵਾਲਾ ਵਲੌਗ ਦਾ ਕਨਸੈਪਟ ਇਹ ਹੈ ਕਿ ਆਪਾਂ ਨਾ ਫੈਮਿਲੀ ਨੂੰ ਇਰੀਟੇਟ ਹੀ ਕਰਨਾ। ਇਸ ਵਲੌਗ 'ਚ ਆਪਾਂ ਇਰੀਟੇਟ ਕਰਾਂਗੇ ਤੇ ਸਾਰਿਆਂ ਦੇ ਮੰਮੀ ਮੰਮੀ ਦੇ, ਬੇਬੇ ਦੇ, ਡੈਡੀ ਦੇ ਰਿਐਕਸ਼ਨ ਦੇਖਾਂਗੇ, ਕੀ ਰਿਐਕਸ਼ਨ ਐਵੇਂ ਕਿਸੇ ਵੀ ਗੱਲ ਤੋਂ ਆਪਾਂ ਇਰੀਟੇਟ। ਸੋ ਵਲੌਗ ਸ਼ੁਰੂ ਕਰਦੇ ਹਾਂ, ਸਾਰੀ ਫੈਮਿਲੀ ਦੇ ਰਿਐਕਸ਼ਨ ਦੇਖਾਂਗੇ ਨੈਚੁਰਲ। ਸੋ ਸਾਰਿਆਂ ਨੇ ਇੰਜੋਏ ਕਰਨਾ। ਉਹ ਇੱਕ ਮੇਨ ਗੱਲ ਕਿ ਆਪਾਂ ਕੈਮਰਾ ਵੀ ਨਾ ਉਸ ਤਰੀਕੇ ਨਾਲ ਰੱਖਣਾ ਕਿ ਜਿਹੜਾ ਉਹਨਾਂ ਨੂੰ ਪਤਾ ਨਾ ਲੱਗੇ ਕਿ ਵਲੌਗ ਬਣ ਰਿਹਾ। ਲੁਕੋ ਕੇ ਜੇ ਜਿਹੜਾ ਬੰਦਾ ਆਏ ਜੇ ਇੱਥੇ ਬਾਂਹ ਜੇ ਲੁਕੋ ਕੇ ਬਣਾਉ। ਉਹ ਘਰੇ ਆਈਏ ਤੇ ਘਰੇ ਜੀ ਨਹੀਂ ਲਾ, ਬੰਦਾ ਕੀ ਕਰੇ। ਚੰਡੀਗੜ੍ਹ ਜਾਣ ਨੂੰ ਦਿਲ ਕਰੀ ਜਾਂਦਾ। ਮੈਂ ਬੇਬੇ ਚੰਡੀਗੜ੍ਹ ਜਾਣਾ
ਜਾ ਹੁਣੇ ਭੱਜ ਜਾ, ਗੱਡੀ ਤਾਂ ਬਾਹਰ ਲੱਗੀ ਖੜੀ ਆ, ਜਾ ਭੱਜ ਜਾ।
ਹੈਂ, ਜਾਣਾ ਬੇਬੇ ਤੇ ਨਾਲ।
ਟੈਂਕੀ ਚ ਅਜੇ ਹੋਣੇ ਹੀ ਆ ਕੱਪੜੇ ਤੇਰੇ ਪਾਏ ਨਾ, ਉਵੇਂ ਹੀ ਪਏ ਬੈਗ ਭਰੇ।
ਚੱਲ ਆ ਡੋਲਰ ਨੂੰ
ਬੇਬੇ ਤੂੰ ਕਿਹੜਾ ਘਰੇ ਟੱਕਦੀ?
ਤੇ ਮੈਂ ਤਾਂ ਘਰੇ ਹੁੰਦੀ ਹਾਂ, ਇੱਕ ਦਿਨ ਗਈ ਆ ਮੈਂ ਤੁਹਾਡੇ ਵਾਂਗ ਤੁਰਮ ਤੁਰੀ ਫਿਰਦੀ ਆ ਘਰੇ ਹੀ। ਪੁੱਛ ਕੇ ਪੁੱਛ ਕੇ ਗਈ ਆ, ਤੁਹਾਡੇ ਵਾਂਗੂ ਬਿਲ ਪੁੱਛੀ ਨਹੀਂ ਜਾਂਦੀ ਕਿਤੇ।
ਮੈਂ ਮੈਂ ਮੈਂ
ਪੁੱਛ ਕੇ ਗਈ ਬੇਅੰਤ ਨੂੰ, ਬੇਅੰਤਾਂ ਦਾ ਜਾਵੜਾ। ਮੈਂ ਮੈਂ ਪੁੱਛ ਤੇ ਜਦੋਂ ਮੈਂ ਜਾਵਾਂ ਮੈਂ ਦੱਸ ਕੇ ਜਾਂਦੀ ਹਾਂ।
ਮੈਂ ਜਦੋਂ ਚੰਡੀਗੜ੍ਹ ਜਾਣਾ, ਮੈਂ ਮੈਂ ਜਦੋਂ ਚੰਡੀਗੜ੍ਹ ਜਾਣਾ ਸਾਰੇ ਜਣੇ ਰੌਲਾ ਪਾ ਕੇ ਬਹਿ ਜਾਂਦੇ ਤੁਸੀਂ।
ਮੈਂ ਤਾਂ ਕੋਈ ਰੌਲਾ ਪਾਉਂਦਾ, ਮੈਂ ਤਾਂ ਕਦੇ ਰੌਲਾ ਪਾਇਆ ਹੀ ਨਹੀਂ।
ਆਪੇ ਪੁੱਛਦੇ ਤੇ ਰਹਿੰਦੇ ਕਾਹ ਤੋਂ ਜਾਣਾ, ਕਿਉਂ ਜਾਣਾ।
ਉਹਦਾ ਮੈਂ ਮੈਂ ਇਉਂ ਨਹੀਂ ਆਖਿਆ ਕਿਉਂ ਜਾਣਾ, ਉਹਦੇ ਤੇ ਮੇਰਾ ਕੋਈ ਹਿੱਸਾ ਨਹੀਂ।
ਮੰਮੀ ਤੇ ਰੌਲਾ ਪਾਉਂਦੀ ਆ ਨਾ, ਐਵੇਂ ਨਹੀਂ ਹਿੱਸਾ।
ਡਾਲਰ ਵਿਚਾਰਾ ਕਦੇ ਕਿਵੇਂ ਪੈਂਦਾ, ਕਦੇ ਕਿਵੇਂ ਪੈਂਦਾ।
ਬੇਬੇ ਹੱਸਣ ਵਾਲੀ ਗੱਲ ਹੈ ਕੋਈ ਦੱਸ।
ਤੇ ਕੀ ਹੋ ਰੋਵਾਂ ਦੱਸ।
ਨਾ ਹੱਸਣ ਦਿੱਤਾ, ਨਾ ਰੋਣ ਦਿੱਤਾ।
ਹਰਮਨ ਦਾ ਜੀ ਨਹੀਂ ਲੱਗਦਾ, ਹਰਮਨ ਦਾ ਜੀ ਨਹੀਂ ਲੱਗਦਾ, ਹਰਮਨ ਦਾ ਜੀ ਨਹੀਂ ਲੱਗਦਾ।
ਆ ਤੂੰ ਵੇਖੀ ਹਾਸਾ ਨਿਕਲੀ ਜਾਂਦਾ ਬਾਂਦਰ ਦਾ।
ਕੀ ਕਰ ਗਏ ਦੱਸ, ਕੀ ਕਰ ਗਏ ਅੜੀਏ?
ਮੇਰਾ
ਲੱਗਦਾ ਤਾਂ ਜੀ ਹੈ।
ਜੀ ਇਹਦਾ ਕੀ ਲੱਗਣਾ, ਉੱਥੋਂ ਤਿੰਨ ਚਾਰ ਦਿਨ ਵਿਆਹ ਵੇਖ ਕੇ ਆਇਆ, ਅੱਜ ਪਤਾ ਨਹੀਂ ਇਹ ਕਿਵੇਂ ਘਰੇ ਟਿਕਿਆ ਤੇ ਕੱਲ ਨੂੰ ਫੇਰ ਆਂਦਾ ਵਿਆਹ ਮੈਂ।
ਹੁਣ ਨਹੀਂ ਕਿਸੇ ਦੇ ਵਿਆਹ ਜਾਣਾਗਾ।
ਮੈਂ ਕੱਲ ਵਿਆਹ ਤੇ ਕੱਲ ਜਾਣਾ ਹੀ ਆ। ਆਪ ਤੇ ਤੈਨੂੰ ਕਿਸੇ ਨਾਲ ਵਰਤਣਾ ਨਹੀਂ, ਮੈਂ ਤੇ ਆਪ
ਹਾਂ, ਤੂੰ ਹੀ ਬਾਪੂ ਹੋ ਗਿਆ, ਅਸੀਂ ਤਾਂ ਵਰਤਦੇ ਨਹੀਂ ਕਿਸੇ ਨੂੰ ਵੇਖ।
ਗੱਲਾਂ ਵੇਖ ਕਰਦਾ।
ਮੈਂ ਜਾਣਾ ਅੱਜ ਵੀ, ਅੱਜ ਵੀ ਜਾਣਾ ਸੀ, ਅੱਜ ਵੀ ਜਾਇਆ ਨਹੀਂ ਗਿਆ।
ਤੇ ਜਾ ਵੜ, ਹਜੇ ਕਿਹੜਾ ਲੇਟ ਹੋ ਗਿਆ।
ਤੇ ਜੇ
ਹੁਣ ਤੇ ਵਿਆਹ ਹੋ ਗਿਆ ਹੁਣ
ਤੇ ਫਿਰ ਕੀ ਆ, ਮਗਰੋਂ ਭਾਂਡੇ ਭੁੰਡੇ ਚੱਕੇ ਹੀ, ਕੁਰਸੀਆਂ ਇਕੱਠੀਆਂ ਕਰਿਆ ਹੀ ਉਹਨਾਂ ਨੇ।
ਦਵਾ ਹੋ ਗਏ, ਤੁਸੀਂ ਰਹਿਣ ਦੋ ਮੰਮਾ।
ਹਾਂ,
ਵਿਆਹ ਹੁਣ ਯਾਰ ਬੇਬੇ, ਯਾਰਾਂ ਦੋਸਤਾਂ ਦੇ ਵਿਆਹਾਂ ਤੇ ਤੇ ਜਾਣਾ ਹੀ ਆ।
ਬਿਲਕੁਲ।
ਹਾਂ, ਆਪਾਂ ਤੇ ਵਰਤਣਾ ਨਾ ਅਗਲੇ ਨਾਲ, ਉੱਥੇ ਵੀ ਨਹੀਂ ਜਾਣ ਦਿੰਦੇ, ਅਗਲੇ ਕਹਿੰਦੇ ਤੂੰ ਵਿਆਹ ਤੇ ਕਿਉਂ ਜਾਣਾ।
ਕਿਉਂ ਨਹੀਂ ਜਾਣਾ ਵਿਆਹ ਤੇ? ਜਾਓ ਜ਼ਰੂਰ ਜਾਓ।
ਹਾਂ
ਆਪ ਤਾਂ ਭੱਜ ਭੱਜ ਜਾਂਦੇ ਆ ਉਹਨਾਂ ਨੇ ਵਿਆਹ ਜਾਣਾ, ਵਿਆਹ ਜਾਣਾ।
ਡਾਕਟਰ ਨੂੰ ਫੋਨ ਕਰ।
ਨਹੀਂ ਬਣਾਉਣਾ ਬਲੌਗ?
ਹੈਂ, ਅੱਜ ਨਹੀਂ ਬਣਾਉਣਾ ਬੇਬੇ।
ਬਲੌਗ ਨਹੀਂ ਬਣਾਉਣਾ?
ਡਾਕਟਰ ਨੂੰ ਫੋਨ ਕਰਤਾ, ਟੀਕਾ ਲਾ ਜੂਗਾ, ਠੀਕ ਹੋ ਜਾਏਗੀ।
ਉਹ ਬੋਲੀ ਤਾਂ ਜਾਂਦੇ ਸਾਰੇ ਜਾਣੇ, ਲੜੀ ਜਾਂਦੇ, ਬਣਾ ਕੇ ਕੀ ਕਰਨਾ।
ਹੂੰ।
ਇੱਧਰ ਦੀ ਪਾਇਆ ਕਰ, ਇੱਧਰ ਦੀ ਚੱਕ ਕੇ ਕੱਢ ਦਿਆ ਕਰ।
ਉਹ ਮੈਂ ਮੈਂ ਚੱਲਿਆ ਚੰਡੀਗੜ੍ਹ, ਅੱਜ ਫੇਰ ਚੱਲਿਆ।
ਨਹੀਂ ਨਹੀਂ, ਚੰਡੀਗੜ੍ਹ ਨਹੀਂ ਜਾਣਾ ਗਾ, ਮਸਾਂ ਆਇਆ ਪੰਜਾਂ ਦਿਨਾਂ ਪਿੱਛੋਂ ਅੱਜ ਘਰੇ। ਗੱਲਾਂ ਬਾਤਾਂ ਮਾਰ, ਹੱਸ ਖੇਡ, ਮੌਜਾਂ ਲੈ।
ਅੱਗੇ ਕਿਹੜਾ ਮਾਰ ਇਹ ਮੌਜਾਂ ਨਹੀਂ ਲੈਂਦਾ, ਇਹਦੇ ਜਿੰਨੀਆਂ ਮੌਜਾਂ ਕੌਣ ਲੈਂਦਾ।
ਮੰਮਾ ਸੌਂ ਜਾਓ ਯਾਰ, ਤੁਹਾਨੂੰ ਬੁਲਾਇਆ ਕਿਸੇ ਨੇ? ਅੱਗੇ ਮੈਨੂੰ ਉਹ ਕਹੀ ਜਾਣੇ ਕਹਿੰਦੇ ਬੀਬੀ ਭਜਨੋਂ ਤੇ ਬੇਬੇ ਅੱਜ ਕੱਲ੍ਹ ਬੜੇ ਇਕੱਠੇ ਹੁੰਦੇ। ਮੈਂ ਦੋਵੇਂ ਜਾਣੇ ਚੁਗਲੀਆਂ ਕਰਦੇ ਨੇ, ਹੋਰ ਇਹਨਾਂ ਨੇ ਕੀ ਕਰਨਾ।
ਹੁਣ ਤਾਂ ਉਹ ਨਹੀਂ ਆਈ ਸੀ, ਸੱਤ ਦਿਨ ਹੋ ਗਏ ਆ ਉਹ ਤਾਂ।
ਕਿਉਂ ਨਹੀਂ ਸੀ ਆਈ?
ਕੱਲ੍ਹ ਵਿਚਾਰੀ ਥੋ ਕੇ ਗਈ ਉਹ, ਹਨਾ।
ਕੱਲ ਆਏ ਸੀ ਉਹ। ਹਾਂ, ਦੋਵੇਂ ਆਈਆਂ ਸੀ ਵਿਚਾਰੀ ਮਾਸੀ ਗੁੱਡੀ ਵੀ।
ਮੰਮੀ ਵੀ ਨਾਲ ਰਲ ਜਾਂਦੀ ਚੁਗਲੀਆਂ ਕਰਨ। ਚਲੋ ਤਿੰਨੇ ਜਾਣੇ ਤੇ ਚੁਗਲੀਆਂ ਕਰਦੇ ਨਾ ਤੁਸੀਂ ਤਿੰਨੇ ਜਾਣੇ, ਮੰਨਦੇ ਨਾ ਚੁਗਲੀਆਂ ਕਰ
ਚੱਲ ਉਹਨੂੰ ਪਤਾ ਲੈਣਾ, ਬੇਅੰਤ ਦਾ ਤਾਂ ਪਤਾ ਲੈਣ ਆਉਣਾ ਸੀ। ਹਾਂ ਹਾਂ ਹਾਂ, ਕਰਨੀ ਕਰਨੀ ਬਿਲਕੁਲ।
ਕਾਹਤੋਂ ਕਰਦੇ ਆ? ਲੋਕਾਂ ਦੀਆਂ ਗੱਲਾਂ ਕਾਹਤੋਂ ਕਰਦੇ ਤੁਸੀਂ?
ਤੂੰ ਸੁਣੀ ਜਾਇਆ ਕਰ ਬਹਿ ਕੇ, ਲੋਕਾਂ ਦੀਆਂ ਹੀ ਹੁੰਦੀਆਂ ਰਹਿੰਦੀਆਂ, ਇੱਥੇ ਆਪਦੀ ਤਾਂ ਕਦੇ ਹੋਈ ਨਹੀਂ। ਤੇਰੀਆਂ ਮੇਰੀਆਂ ਹੀ ਹੁੰਦੀਆਂ ਰਹਿੰਦੀਆਂ, ਆਂਢ ਗੁਆਂਢ ਦੀਆਂ ਹੀ ਹੁੰਦੀਆਂ ਰਹਿੰਦੀਆਂ। ਚੱਤੋ ਪੈਰੀ ਵੇਖੀ ਚੱਲਿਆ ਕਰ ਆਣ ਕੇ, ਉਹ ਆਏ, ਉਹ ਆਏ, ਉਹ ਨੀ।
ਮੰਮੀ ਵੀ ਫੋਨ ਲਾ ਕੇ ਕਦੇ ਉਹਨੂੰ ਫੋਨ, ਉਹ ਫਲਾਣੇ ਨੇ ਆਹ ਸੂਟ ਪਾਇਆ, ਉਹ ਸੂਟ ਆਈ ਸੂਟਾਂ ਤੋਂ ਬਾਹਰ ਵੀ ਦੁਨੀ ਸੂਟਾਂ ਤੋਂ ਬਾਹਰ ਵੀ ਦੁਨੀਆ ਹੈਗੀ, ਬੰਦਾ ਉਹ ਗੱਲ ਗੁੱਲ ਕਰ ਲਵੇ।
ਨਾਲੇ ਕੱਢਿਆ ਆ ਵਾ ਚਾਰ ਚਫੇਰਿਓਂ। ਸੂਟ ਦਾ ਵੀ ਉਹ ਪੁੱਛਣਾ, ਲਾਵੇਂ ਵੀ ਕਿੰਗਰੀ ਲੱਗੀ ਕਿ ਪਾਈ ਪੈਂਗੀ ਲਾਈ ਕੱਲੀ।
ਹਾਂ, ਆਪ ਜਿੱਥੇ ਮਰਜ਼ੀ ਤੁਰ ਜਾਣਾ। ਅੱਜ ਮੈਂ ਵਿਆਹ ਤੇ ਮੈਨੂੰ ਜਾਣ ਨਹੀਂ ਦਿੱਤਾ, ਕਹਿੰਦੇ ਦੋਸਤ ਦੇ ਵਿਆਹ ਤੇ ਕਾਹਦੇ ਲਈ ਜਾਣਾ।
ਚੱਲ ਕੋ ਪੁੱਤ ਕੋ ਫੇਰ ਚਲਾ ਜਾਏ, ਹੁੰਦੇ ਰਹਿੰਦੇ ਵਿਆਹ ਤਾਂ।
ਵਿਆਹ ਰੋਜ਼ ਵਿਆਹ ਰੋਜ਼ ਵਿਆਹ,
ਹੁਣ ਤਾਂ ਵਿਆਹ ਵੇਖਣੇ ਬਹੁਤ ਔਖੇ ਆ।
ਇਹਨੂੰ ਕੋਈ ਔਕੇ ਨਹੀਂ।
ਅੱਗੇ ਸੌ ਸੌ।
ਬੇਬੇ ਵੈਸੇ ਗਲਤ ਗੱਲ ਆ, ਜਦੋਂ ਜਦੋਂ ਬੀਬੀ ਭੱਜਣ ਆਉਂਦੀ ਆ ਨਾ,
ਇਹ ਤਾਂ ਦਿੱਲੀ ਕਰਨਾਲ ਨਹੀਂ ਸਰਦਾ ਕੀਤਾ ਪਿਆ।
ਹਾਂ,
ਤੂੰ ਘਰ ਦੀਆਂ ਗੱਲਾਂ ਬੀਬੀ ਕੋਲੇ ਕਰਦੇ ਨੇ, ਗਲਤ ਗੱਲ ਆ। ਘਰ ਦੀਆਂ ਗੱਲ ਉਹ ਮੈਂ ਰਹਿਣ ਤੇ ਮੈਨੂੰ ਸਾਰਾ ਪਤਾ, ਘਰ ਦੀਆਂ ਗੱਲਾਂ ਥੋੜ੍ਹੀ ਬੰਦਾ ਕੋਈ ਕੋਈ ਗੱਲ ਕੀਤੀ ਕਰਕੇ ਮੈਨੂੰ ਪਤਾ ਲੱਗਾ।
ਕੋਈ ਨਹੀਂ ਕੀਤੀ ਘਰ ਦੀ ਕੀ। ਦੱਸ ਤਾਂ ਦੱਸ ਦੇ, ਦੱਸ ਕਿਹੜੀ ਕੀਤੀ, ਪੁੱਛ ਲੈ। ਚੱਲ ਕ ਕੀ?
ਆਪ ਘਰ ਦੀਆਂ ਗੱਲਾਂ ਉੱਧਰ ਕਰੀ ਜਾਂਦੇ ਯਾਰ ਤੁਸੀਂ ਕੀ।
ਹਾਂ,
ਹਾਂ ਯਾਰ, ਗਲਤ ਗੱਲ ਆ ਇਹ।
ਕੀ ਕੀਤੀ ਦੱਸ ਤਾਂ ਦੇ ਮੈਨੂੰ।
ਉਹ ਤੁਹਾਨੂੰ ਵੀ ਪਤਾ ਹੀ ਹੈ ਕਿਹੜੀ ਗੱਲ ਕੀਤੀ ਹੈ,
ਮੈਂ ਤਾਂ ਕੋਈ ਕੀਤੀ ਨਹੀਂ ਉਹਦੇ ਕੋਲੇ ਆ, ਉਹ ਆਪਦੀ।
ਤੇ ਫਿਰ ਐਵੇਂ ਪਿੰਡ 'ਚ ਗੱਲ ਫੈਲ ਗਈ ਆ।
ਇਹ ਐਵੇਂ ਫੈਲ ਜਾਂਦੀ ਹੁੰਦੀ ਹੈ, ਆਪਣੇ ਘਰੋਂ ਹੀ ਚਲੀ ਜਾਂਦੀ ਹੈ ਉਹ ਭਜਨ ਉਹਨੂੰ। ਮੈਂ ਨਹੀਂ ਦੱਸ ਮੈਂ ਨਹੀਂ ਦੱਸਦੀ ਭਜਨ ਉਹਨੂੰ, ਆ ਆਪ ਹੀ ਪਤਾ ਲੱਗ ਜਾਂਦਾ, ਹੋਰ ਹੀ ਦੱਸ ਦਿੰਦੇ।
ਅੱਗੋਂ ਆ ਹੱਸੀ ਜਾਂਦੇ ਲੈ ਲਓ। ਬੀਬੀ ਅੰਤਰਜਾਮੀ ਹੈ ਜਿਹੜਾ ਸਾਰਾ ਪਤਾ ਲੱਗ।
ਉਹ ਉਹ ਸਾਰਾ ਅੰਤਰਜਾਮੀ।
ਉਹ ਘਰ ਦੀਆਂ ਗੱਲਾਂ ਨਾ ਉੱਧਰ ਕਰਿਆ ਕਰੋ।
ਰੋਟੀ ਨਾ ਖਾਣੀ
ਤੇ ਘਰ ਦੀਆਂ ਗੱਲਾਂ ਥੋੜੀ ਕਰੀਦੀਆਂ ਹੁੰਦੀਆਂ।
ਤੇ ਘਰ ਦੇ ਕੀ ਆ, ਸਾਰਾ ਫੁੱਲ ਖੜੋਤੀ ਦਾ ਪਾਲਕ ਹੋ ਗਈ ਮੈਂ।
ਵਿਆਹ ਹੋਣ ਵਾਲੇ ਕੱਪੜੇ ਵੀ ਲਿਆਉਣ ਵਾਲੇ ਯਾਰ, ਨਾ ਘਰ ਦੇ ਕੱਪੜੇ ਲੈ ਕੇ ਦਿੰਦੇ ਆ, ਹੋਰ ਕੀ।
ਤੇਰੇ ਤੇਰੇ ਕੱਪੜੇ ਹੈ ਨਹੀਂ ਕਿ ਵਿਆਹ ਜਾਣ ਵਾਲੇ?
ਵਾਹ,
ਨੀ ਮੈਂ ਮਰ ਜਾਵਾਂ, ਖੜੀ ਖਲੋਤੀ ਵਾਹ ਕਰੋ। ਤੇਰੇ ਕੱਪੜੇ ਹੈ ਨਹੀਂ ਤੇ ਪਰ ਪੰਜਾਬ 'ਚ ਹੀ ਹੈ ਨਹੀਂ।
ਸੌਂ ਕੇ ਸਾਰਾ ਦਿਨ ਸੁੱਤੇ ਰਹਿੰਦੇ, ਹੋਰ ਕੰਮ ਹੈ ਨਹੀਂ।
ਸੁੱਤੇ ਕੋਈ ਨਹੀਂ, ਪਤਾ ਕਿੰਨਾ ਲੱਕ ਤੇ ਧੌਣ ਦੁਖਦੀ ਹੈ।
ਵਿਹਲੇ ਸੁੱਤੇ ਪਿਆਂ ਦੇ ਲੱਕ ਤੇ ਧੌਣ ਦੁਖੀਆਂ।
ਹਾਂ, ਕੰਮ ਤਾਂ ਮੈਂ ਨਹੀਂ, ਤੂੰ ਕਰਦਾ ਸਾਰੇ।
ਤੇ ਹੁਣ ਵੇਲਾ ਬੂਟਾ ਵਿਹਲਾ ਹੋ ਗਿਆ ਨਾ, ਜਿਹੜਾ ਮਾੜਾ ਜਿਹਾ ਖਟਿਆਈ ਚ ਆਉਂਦਾ ਉਦੋਂ ਤੋੜ ਕੇ ਸਬੂਤਾ ਹੀ ਪਤਾ ਹੀ ਨਹੀਂ ਕਿੱਧਰ ਜਾਂਦਾ, ਸਾਰਾ ਬੂਟਾ ਵਿਹਲਾ ਹੀ ਹੋ ਗਿਆ।
ਮੈਂ ਤੇ ਕਦੇ
ਇਹ
ਮੈਂ ਇੱਕ
ਮੈਂ
ਬੂਟਾ ਕਾਹਦਾ ਲੱਗਾ, ਸਾਰਾ ਟੱਬਰ ਹੀ ਇੱਕ ਦੂਜੇ ਨੂੰ ਦੂਜਾ ਤੋੜ ਕੇ ਗਏ, ਉਹ ਪੱਕਣ ਹੀ ਨਹੀਂ।
ਇੱਕ ਮੈਂ ਮੈਂ ਇੱਕ ਤੋੜਿਆ ਉਧਰ, ਉਧਰ ਮੈਂ ਇੱਕ ਤੋੜ ਲਿਆ,
ਹੱਸਣ ਵਾਲੀ ਗੱਲ ਆ ਕੋਈ?
ਓਏ
ਇੱਕ ਤੋੜਿਆ, ਸਾਰੇ ਟੱਬਰ ਨੇ ਰੌਲਾ ਪਾਇਆ, ਹਾਏ ਕੱਚਾ ਤੋੜ ਲਿਆ, ਹਾਏ ਕੱਚਾ ਤੋੜਿਆ। ਮੈਂ ਮੁੜ ਕੇ ਅਮਰੂਦ ਵੇਖਿਆ ਨਹੀਂ, ਇੰਨੇ ਲੱਗੇ ਸੀ।
ਨਹੀਂ ਬੇਬੇ, ਐ ਨੀ ਵੀ ਮੈਂ ਤੋੜ ਕੇ ਖਾ ਲਾ, ਉਹ ਨੱਪਤਾ ਬੋਰੀ ਦੇ ਵਿੱਚ।
ਮੇਰਾ ਨੀ ਘਰੇ ਜੀ ਜੂ ਲੱਗਦਾ।
ਤੇ ਫੇਰ ਹੁਣ ਕੋਠੇ ਚੜ੍ਹ ਜਾ।
ਮੈਂ ਜਾਣਾ ਚੰਡੀਗੜ੍ਹ, ਉੱਥੇ
ਕਿਤੇ ਨਹੀਂ ਜਾਣਾਗਾ ਚੰਡੀਗੜ੍ਹ।
ਤੇਰਾ ਜੀ, ਤੇਰਾ ਘਰੇ ਨਹੀਂ ਨਾ ਜੀ ਲੱਗਦਾ, ਜਾਂ ਖੇਤ ਜਾਵੜ ਬੇਬੇ, ਇਹ ਖਾਦ ਖਿਲਾਰੂਗਾ,
ਲਾ ਕੇ ਆਉਣੇ। ਮੈਂ ਉੱਥੇ ਵੀ ਨੀ ਜੀ ਲੱਗਦਾ।
ਖਾਦ ਪਾਉਣੀ ਆਪਾਂ ਖਾਦ।
ਖਾਦ ਪਾਊਗਾ ਦਸ ਬੋਰੀਆਂ।
ਦਸ ਬੋਰੀਆਂ ਖਾਦ ਦੀਆਂ ਖਿਲਾ ਲਈਆਂ।
ਦਸ ਬੋਰੀਆਂ ਨੀ, ਦਸ ਦਿਨ ਮੈਂ ਚੰਡੀਗੜ੍ਹ ਲਾ ਕੇ ਆਉਣੇ, ਦਸ ਦਿਨ।
ਕਿੰਨੇ?
ਇਹ ਨੀ ਗੱਲ ਬੇਬੇ, ਬੇਬੇ ਤੂੰ ਜਮਾਂ ਨੀ ਆਖੇ ਲੱਗਦੀ ਹੁਣ।
ਆਓ ਮੇਰੇ ਧਨੀਆ ਕਿੱਡਾ ਸੋਹਣਾ ਵੇ। ਕੀ ਕਰਾਂ ਦੱਸ ਮੈਨੂੰ, ਦੱਸ ਦੇ ਕੀ ਆਖੇ ਲੱਗਾ ਦੱਸ, ਉਹ ਕੁਝ ਕਰ ਲੂੰਗੀ ਫਿਰ ਮੈਂ।
ਖਾ ਲਾ, ਖਾ ਲਾ, ਫੜ।
ਨਹੀਂ ਖਾਣਾ ਯਾਰ ਮੈਂ
ਮਿੱਠਾ ਖਾ ਲੈ ਮਿੱਠਾ।
ਇੰਨਾ ਖੱਟਾ ਖੱਟਾ ਕਰ ਦੇ ਯਾਰ
ਕਿੱਥੇ ਖੱਟਾ ਹਰਮਨ?
ਕਿੱਥੋਂ ਕੱਟਾ ਇੰਨਾ ਮਿੱਠਾ
ਖਾਓ।
ਇੰਨਾ ਤਾਂ ਮਿੱਠਾ ਹਰਮਨ ਤੂੰ।
ਇਹ ਇਹ ਪੀਂਦਾ ਉੱਥੇ ਚੰਡੀਗੜ੍ਹ ਮਿੱਠੇ ਮਿੱਠੇ ਜੂਸ।
ਇਹ ਸਿਆਣੀ ਗੱਲ, ਕਿਤੇ ਨਹੀਂ ਜਾਣਾਗਾ
ਮੈਂ ਅੱਜ ਚੱਲਿਆ, ਮੈਂ ਜਾਣਾ ਉੱਥੇ ਜਾਣ, ਮੈਨੂੰ ਫੋਨ ਨਹੀਂ ਆਉਣਾ ਚਾਹੀਦਾ ਕਿ ਆਪ ਦੋ ਇੱਕ ਦਿਨ ਨਹੀਂ ਹੋਇਆ ਹੁੰਦਾ, ਕਦੋਂ ਨਾ ਕਦੋਂ ਨਾ ਕਿੱਥੇ ਗਿਆ ਕਿੱਥੇ, ਮੰਮੀ ਏਦਾਂ ਹੀ ਕਰਦੀ ਆ।
ਤੇ ਤੈਨੂੰ ਘਰੋਂ ਜਾਣਾ ਨਹੀਂ ਚਾਹੀਦਾਗਾ। ਨਖਾਫਣੇ ਚਾਰ ਦਿਨ ਤਾਂ ਹੋ ਗਏ ਸੀ ਗਏ ਨੂੰ,
ਚਾਰ ਦਿਨ ਕੀ, ਉਹ ਸਾਰੇ ਜਾਂਦੇ ਆ ਘੁੰਮਣ ਫਿਰਨ,
ਤੇ ਪੰਜੀ ਦਿਨ ਹੀ ਅੱਜ ਘਰੇ ਵੜਿਆ। ਮੈਂ ਤਾਂ ਰਾਤ ਆਉਂਦੀ ਨੇ ਪੁੱਛਿਆ ਹਰਮਨ ਆ ਗਿਆ, ਮੈਂ ਟੈਂਕੀ ਵੇਖੀ ਐ ਤੇ ਬੇਅੰਤਾਂ ਬੇਅੰਤਾਂ ਦਾ ਆਂਦਾ ਕਿ ਹਾਂ ਆ ਗਿਆ।
ਸਾ- ਸਾਰੇ ਜਾਂਦੇ ਘੁੰਮਣ ਫਿਰਨ, ਮੈਂ ਮੈਂ ਜਾ ਵੜਾ, ਸਾਰੇ ਟੱਬਰ ਹੀ ਪਿੱਛੇ ਫੋਨ ਲਾਉਣ।
ਜਾਂ ਮੈਂ ਆਈ ਤਾਂ ਪਹਿਲਾਂ ਨਿਕਲ ਗਿਆ ਖਨ ਕਿੱਥੇ, ਉਧਰੋਂ ਮਗਰੋਂ ਆਇਆ ਹੋਣਾ ਵਿਆਹ ਤੋਂ।
ਜਾਣਾ ਹੀ ਆ, ਦੋਵੇਂ ਤੂੰ ਸੈਰ ਸਪਾਟਿਆਂ ਤੇ ਫਿਰਦੀ ਬੇਬੇ, ਟੱਬਰ ਆਪਸ 'ਚ ਗੱਲਾਂ ਕਰੀਆਂ, ਤੁਸੀਂ ਫੋਨ ਹੀ ਚਲਾਈ ਜਾਇਆ ਕਰੋ। ਇਹ ਇਹ ਸਿੱਖਿਆ ਮਿਲਣੀ ਸਾਨੂੰ ਵੀ।
ਕੋਈ ਚੱਜ ਦੀ ਨਹੀਂ, ਜਦੋਂ ਦਾ ਤੂੰ ਬੈਠਾ ਕੋਈ ਚੱਜ ਦੀ ਗੱਲ ਕੀਤੀ ਆ ਤੂੰ?
ਚੰਡੀਗੜ੍ਹ ਤੂੰ ਨਹੀਂ ਛੱਡਿਆ, ਲੁਧਿਆਣਾ ਤੂੰ ਨਹੀਂ ਛੱਡਿਆ, ਦਿੱਲੀ ਤੂੰ ਨਹੀਂ ਛੱਡੀ, ਜਲੰਧਰ ਤੂੰ ਨਹੀਂ ਛੱਡਿਆ, ਅੰਮ੍ਰਿਤਸਰ ਤੂੰ ਨਹੀਂ ਛੱਡਿਆ, ਤੂੰ ਕਿੱਥੇ ਨਹੀਂ ਗਿਆ ਗਾ?
ਤੁਸੀਂ ਤਾਂ ਜਿਵੇਂ ਰੋਜ਼ ਮੈਨੂੰ ਭੇਜਦੇ ਆ ਨਾ ਆ ਪਾਰਟੀ।
ਜਾਣਾ ਹੀ ਆ। ਮੇਰੀ ਮੇਰੀ ਗੱਲ ਸੁਣ, ਮੈਂ ਤਾਂ ਇਹਨਾਂ ਦੇ ਆਪ ਪੈਰੀਂ ਹੱਥ ਲਾਉਂਦੀ ਵੀ ਇਹਦਾ ਵਿਆਹ ਕਰ ਦਿਓ, ਰੱਬ ਦਾ ਵਾਸਤਾ, ਤੇ ਸੰਗਲ ਪਾ ਦਿਓ।
ਹਾਂ,
ਇਹ ਨਹੀਂ ਆਖੇ ਲੱਗਦੇ।
ਸੰਗਲ ਕੇ ਮੈਂ ਮੈਂ ਡੰਗਰ ਆ ਕੋਈ ਜਿਹੜਾ ਸੰਗਲ ਪਾਉਣਾ ਮੈਂ?
ਤੇ ਉਹ ਸੰਗਲ ਹੀ ਹੁੰਦਾ, ਜਿਹੜਾ ਡੰਗਰ ਨਹੀਂ ਉਹ ਡੰਗਰ ਨਹੀਂ, ਉਹ ਬੁੜੀਆਂ ਦੇ ਡੰਗਰ ਹੀ ਬ- ਉਹ ਬੁੜੀਆਂ ਜਿਹੜੀਆਂ ਡੰਗਰ ਹੀ ਬਣਾ ਦਿੰਦੀਆਂ ਬੰਦਿਆਂ ਨੂੰ, ਆਇਆਂ ਨੂੰ ਆ ਕੇ ਡੰਗਰ ਹੀ ਬਣਾ ਦਿੰਦੀਆਂ।
ਤੂੰ ਫੇਰ ਹੀ ਡੰਗਰ ਬਣਨਾ ਤੂੰ।
ਇਹ ਗਲਤ ਨਹੀਂ ਗੱਲ, ਇਹ ਸਹੀ ਗੱਲ ਆ।
ਆਪਾਂ ਤਾਂ ਨਹੀਂ ਬਣੇ।
ਸਾਰੇ ਬਣੇ ਆ, ਸਾਰੇ ਬਣੇ, ਮੈਂ ਵੀ ਬਣਾਇਆ, ਇਹ ਇਹ ਵੀ ਬਣਿਆ, ਸਾਰੇ ਬਣੇ, ਡੰਗਰ ਹੀ ਬਣ ਜਾਂਦੇ ਆ।
ਹਾਂ, ਇਹਨਾਂ ਦੇ ਪੁੱਛੇ ਤੋਂ ਬਗੈਰ ਮੂੰਹ ਨਹੀਂ ਜਾਂਦੇ ਗੇ।
ਆਪ ਤਾਂ ਚੱਲਿਆ, ਆਪਣੀ ਮਰਜ਼ੀ ਦਾ ਚੱਲਿਆ ਮੈਂ। ਬਾਹਰ ਚੱਲ ਮਰਜ਼ੀ
ਉਹ ਚੱਲਿਆ, ਉਹ ਖੇਤ ਤਾਂ ਜਾਣਾ ਯਾਰੀ ਕਣਕ ਵੇਖਣ ਮਾੜੀ ਮੋਟੀ। ਹਾਂ, ਤੇ
ਆਪਾਂ ਅੱਡ ਹੋ ਜਾਣਾ ਮੰਮੀ ਹੁਣ। ਬਾਈ ਯਾਰ ਐਵੇਂ ਤੰਗ ਕਰਦੇ ਰਹਿੰਦੇ ਆ।
ਨਹੀਂ ਨਹੀਂ, ਅੱਡ ਤਾਂ ਆਪਾਂ ਹੋਣਾ ਨੀ, ਰੋਟੀ ਕਿੱਥੋਂ ਖਾਵਾਂਗੇ? ਮੇਰੇ ਤੋਂ ਪਕਾਈ ਨਹੀਂ ਜਾਣੀ।
ਇਹ ਪਕਾ ਲਿਆ ਕਰੂਗਾ ਆਪੇ।
ਪਕਾ ਲੈਂਦਾ ਤੂੰ ਰੋਟੀ?
ਮੈਂ ਪੇੜੇ ਕਰਕੇ
ਚੌਲ ਹੀ ਬਣਾ ਲਿਆ ਕਰਾਂਗੇ। ਚੱਲ ਫਿਰ ਚੌਲ ਵੀ ਨਹੀਂ ਹੋਣਗੇ, ਜਾਂ ਆਪਾਂ ਆ ਝੋਨਾ ਛੜਾ ਕੇ।
ਬੇਬੇ ਨੂੰ ਕਿਹਾ, ਬੇਬੇ ਵੀ ਨੀ ਕੋਈ ਗੱਲ ਸੁਣਨੀ।
ਖਾਦ ਸਪਰੇਆਂ ਕਰਨ ਵਾਲਾ।
ਸੁਣਾ।
ਉਹ ਮੈਂ ਕੀ ਸੁਣਾ ਕੇ ਕਰਾਂ?
ਤੇ ਪਰ ਮੈਂ ਚੰਡੀਗੜ੍ਹ ਤਾਂ ਜਾਣਾ ਨਹੀਂ, ਘਰੇ ਰਹਿਣਾ। ਜੇ ਨਹੀਂ ਚਿੱਤ ਲੱਗਦਾ ਨਾ, ਖੇਤੀ ਖੇਤ 'ਚ ਜਾਓ, ਬਗਲੀ ਪਾਓ ਵਿੱਚ ਵਿੱਚ।
ਮੈਂ ਸਮਾਨ ਕਿੱਥੇ ਮੇਰਾ ਟੈਚੀ?
ਅੱਛਾ, ਅੱਗੇ ਪੰਜਾਂ ਦਿਨਾਂ ਪਿੱਛੋਂ ਖੁੰਡੀਆਂ ਖਾਣੀਆਂ ਇਹਨੇ।
ਉਹ ਟੈਚੀ ਭਰਿਆ ਹੀ ਪਿਆ ਹੋਣਾ ਧੋਣ ਵਾਲੇ ਕੱਪੜਿਆਂ ਨਾਲ, ਜਾਂ ਲੈ ਜਾ ਉੱਥੇ ਧੋ ਲਈ।
ਮੈਂ ਬਤਲ ਨਹੀਂ, ਘਰੇ ਤੁਸੀਂ ਲੜਨਾ ਹੀ, ਹੋਰ ਤੁਸੀਂ ਕੀ ਕਰਨਾ?
ਖੇਤ ਚੱਲ ਵੜ।
ਐਵੇਂ ਖੇਤ ਚੱਲ ਵੜ।
ਹੋਰ ਕਿੱਥੇ ਜਾਣਾ? ਖੇਤ ਬਣਾਉਣੀ ਪੂਰੀ ਪੈਣਗੀ। ਇਹ ਚੰਡੀਗੜ੍ਹੋਂ ਕੁਛ ਨਹੀਂ ਮਿਲਣਾਗਾ, ਇਹ ਖੇਤ ਚੋਂ ਹੀ ਮਿਲਣਾ ਜਿਹੜਾ ਕੋਈ ਮਿਲਣਾ, ਉੱਥੇ ਮਿਲਣਾ।
ਇਹ ਤੇ ਸਿਮਰ ਦਾ ਨਹੀਂ ਜੀ ਲੱਗਦਾ ਘਰੇ, ਸਿਮਰ ਸਾਡੀ ਦਾ ਵੀ ਨਹੀਂ ਜੀ ਲੱਗਦਾ। ਉਹ ਵੀ ਜਦੋਂ ਦੋ ਦਿਨ ਰਹਿ ਪੈਂਦੀ ਸੀ ਘਰੇ, ਉਹ ਵੀ ਰੋਂਦੀ ਸੀ।
ਹੱਥ ਨਾਲ ਹੀ ਗੱਲ ਆ ਕੋਈ।
ਤੇ ਹੋਰ ਉਹ ਵੀ ਕਹਿੰਦੀ ਸੀ, ਜੇ ਤੂੰ ਘਰੇ ਹੁਣ ਕੰਮ ਕਰੇ ਤੇ ਆਪੇ ਤੇਰਾ ਜੀ ਲੱਗ।
ਬੇਬੇ ਤੂੰ ਵੀ ਪਹਿਲਾਂ ਬੋਲੀਆਂ ਬੋਲੀਆਂ ਸੁਣਾ ਦਿੰਦਾ, ਹੁਣ ਤੂੰ ਵੀ ਨੀ ਬੋਲੀਆਂ ਬੋਲੀਆਂ ਸੁਣਾਉਂਦਾ।
ਤੇ ਹੁਣ ਕੁਛ ਹੋਵੇ ਤਾਂ ਬੋਲੀਆਂ ਸੁਣਾਵਾਂ ਕੁੱਤਾ ਨੇ।
ਬੰਦਾ ਉਂਝ ਹੀ ਬੋਲੀਆਂ ਸੁਣਾ ਦਿੰਦਾ ਵਾ। ਹੁਣ ਬੈਠੇ ਇੱਥੇ ਬੋਲਣਾ ਬੋਲੀ ਸੁਣਾ ਦੇ, ਤੁਸੀਂ ਸੁਣਾਉਂਦੇ ਹੀ ਨਹੀਂ ਹੋ।
ਬਲੌਗ ਮੈਂ ਕੇ ਬਣਾਵਾਂਗੇ ਕੁਛ ਨਾ ਕੁਛ ਤੇ ਕੁਛ
ਕੋਈ ਨੀ, ਹੁਣ ਨੀ ਵਲੌਗ ਵਲੂਗ ਨਹੀਂ ਬਣਾਇਆ ਕਰਨੇ, ਵਾਧੂ ਬਣਾ ਲਏ ਵਲੌਗ।
ਤੇ ਨਾ ਬਣਾ।
ਤੁਸੀਂ ਜਾਇਓ ਸਾਰਾ ਟੱਬਰ ਵਿਆਹ ਤੇ, ਆਪਾਂ ਤੇ ਨਹੀਂ ਆਣਾ। ਨਹੀਂ ਜੀ ਕਰਦਾ, ਆਪਾਂ ਚੰਡੀਗੜ੍ਹ ਜਾਣਾ। ਤੂੰ ਤੁਹਾਡਾ ਵਾ ਚੱਲੇ, ਤੁਸੀਂ ਕਿਸੇ ਨਾਲ ਵਰਤੋ ਹੀ ਨਾ।
ਤੇ ਡੈਡੀ ਨੇ ਤਾਂ ਹਾਂ, ਤੂੰ ਹੀ ਇਕੱਲਾ ਜੰਮ ਪਿਆ ਘਰ ਚੋਂ ਵਰਤਣ ਵਾਲਾ, ਹੋਰ ਤਾਂ ਸਾਰੇ ਬਸ ਐਵੇਂ ਹੀ ਆ। ਤੂੰ ਹੀ ਆ ਵਰਤ।
ਆਪਾਂ ਭਰਾਵੋ ਜਾਵਾਂ, ਪੁੱਛ ਕੇ ਥੋੜੀ ਆਣਾ। ਹਾਂ,
ਤੇ ਜਾ ਜਾ ਵੜ, ਹੁਣੇ ਜਾ ਵੜ, ਉੱਥੇ ਕਿਸੇ ਨੇ ਨੀ ਰੋਟੀ ਦੇਣੀ ਤੈਨੂੰ।
ਪੁੱਛ ਕੇ ਵਿਆਹ 'ਚ ਸਾਰਾ ਕੁਝ ਹੁੰਦਾ।
ਵਿਆਹ ਜਦੋਂ ਹੋ ਗਿਆ ਫੇਰ
ਉਹ ਸਾਹਿਬ ਚੱਕ ਲੈਂਦੇ ਅਗਲੇ।
ਚੱਕ ਲੈਂਦੇ ਫੇਰ ਤਾਂ
ਉਹ ਤਾਂ ਬੈਠੇ ਤਾਂ ਕੁਰਸੀਆਂ ਲੈ ਜਾਂਦੇ ਘੜੀਸ ਕੇ।
ਉਹ ਤਾਂ ਫਿਰ ਕਹਿਣਗੇ ਘਰ ਨੂੰ ਜਾਵੜ, ਫਿਰ ਉੱਥੇ ਵੀ ਨਹੀਂ ਦੇਣੀਆਂ ਰੋਟੀਆਂ।
ਅਗਲੇ ਤਾਂ ਤੇ ਉੱਠੋ ਬੈਠ ਇਕੱਠੇ ਕਰਨੇ ਆ, ਉਹ ਬੈਠ ਇਕੱਠੇ ਕਰਨੇ।
ਤੇ ਨਹੀਂ, ਫਿਰ ਉੱਥੇ ਵੀ ਨਹੀਂ ਦੇਣੀਆਂ।
ਹਾਂ,
ਬਾਹਲਾ ਤੰਗ ਕਰਦੇ ਤੁਸੀਂ ਸਾਰੇ।
ਤੇ ਤੂੰ ਸਾਰਿਆਂ ਨੂੰ ਤੰਗ ਕਰਦਾ।
ਨਾ ਤਾਂ
ਚੰਗਾ ਭਲਾ ਅੰਦਰ ਬਹਿ, ਹਰਮਨ ਬਾਹਰ ਆਇਆ, ਬਾਹਰ ਆਇਆ, ਬਾਹਰ ਬਾਹਰ ਆ ਜਾਈਏ। ਦੋ ਕੁ ਸੁ- ਸੁਣਾਉਂਦੇ ਤੇ ਲੜ ਪੈਂਦੇ, ਕੀ ਕਰੇ ਬੰਦਾ ਟੱਬਰ ਕੋਲੇ ਬਹਿ।
ਉਦਣ ਭਰਾਵਾ ਹਰਮਨ, ਉਦੋਂ ਤੂੰ ਫੋਨ ਨਹੀਂ ਲਾਇਆ ਸੀ ਮੈਨੂੰ? ਤੁਸੀਂ ਗਏ ਸੀ ਜਦੋਂ, ਬੇਬੇ ਕੀ ਆਂਦੀ ਸੀਗੀ ਪਿੱਛੋਂ?
ਬੇਬੇ ਕੀ ਆ, ਤੂੰ ਮੈਂ ਸਾਰਾ ਸੁਣ ਗਿਆ ਸੀ ਜਿੱਦਣ ਅਸੀਂ ਜਿੱਦਣ ਅਸੀਂ ਫਿਰੋਜ਼ਪੁਰ ਗਏ ਸੀ।
ਕੀ ਆਖਿਆ ਸੀ? ਕੀ ਆਖਿਆ? ਕੀ ਆਖਿਆ ਸੀ?
ਆ ਆ ਪੱਕੂਗਾ ਸਾਹਮਣੇ।
ਕੀ ਆਖਿਆ ਸੀ ਇਹ?
ਕਿ ਹੁਣ ਚੇਤਾ ਭੁੱਲ ਗਿਆ?
ਨਹੀਂ, ਮੈਨੂੰ ਤਾਂ ਨਹੀਂ ਚੇਤਾ, ਕਰਾ ਦੇ।
ਆਹ ਹੀਰਾ ਫੋਨ ਤੇ ਸੀਗਾ, ਮੈਂ ਮੰਮੀ ਤੇ ਡੈਡੀ ਗਏ ਹੋਏ ਸੀਗੇ।
ਆਹੋ, ਮੈਨੂੰ ਪਤਾ ਗਏ ਸੀ ਤਿੰਨੇ। ਕੀ ਆਖਿਆ ਸੀ?
ਤੂੰ ਕਿਹਾ ਦਫਾ ਹੋਣੇ ਹਾਲੇ ਤੱਕ ਆਈ ਨਹੀਂ, ਪਤਾ ਨਹੀਂ ਕਿੱਧਰ ਅੱਗ ਲੱਗੀ ਇਹਨਾਂ ਨੂੰ।
ਹੈ ਖਾਫਣਾ ਨਾ ਹੋਵੇ, ਐਵੇਂ ਗੱਲ ਬਣਾ ਦੀ।
ਕਿਹਾ ਤੂੰ ਸਹੁੰ ਖਾ, ਨਹੀਂ ਕਿਹਾ?
ਮੈਂ ਸਭ ਕੁਝ ਨਹੀਂ ਕਹਿ ਗਿਆ, ਮੈਂ ਤਾਂ ਕੁਛ ਨਹੀਂ ਆਖਿਆ, ਮੈਂ ਤਾਂ
ਮੈਨੂੰ ਸੁਣ ਕੇ ਹਲੇ ਹੀਰੇ ਨੇ ਫੋਨ ਨਹੀਂ ਕੱਟਿਆ ਸੀ ਤੇ ਮੈਨੂੰ ਸਾਰਾ ਸੁਣ।
ਰਹਿ ਰਹਿ ਰਹਿਣ ਦੇ ਕਰ।
ਹੀਰੇ ਤੋਂ ਪੁੱਛ, ਹੀਰੇ ਤੋਂ ਪੁੱਛ, ਕਿਹਾ ਕਿ ਨਹੀਂ ਕਿਹਾ?
ਤੇ ਹੀਰਾ ਕੋਲੇ ਪਿਆ ਸੀ।
ਉਹ ਤਾਂ ਹੀ ਤਾਂ ਉਹਨੇ ਗੱਲ ਕੀਤੀ ਆ।
ਹੀਰਾ ਕੀ ਆਖਿਆ ਸੀ?
ਕਿਹਾ ਸੀ ਵੈਸੇ ਬੇਬੇ ਤੂੰ।
ਕੀ?
ਆਹੀ ਪਤਾ ਨਹੀਂ ਕਿਉਂ ਆਏ ਨਹੀਂ ਹੁਣ ਤੱਕ ਨਖਾਫਣੇ।
ਆਈ ਆਈ ਅਗਰ ਨਖਾਫਣੇ ਹੁਣ ਤੱਕ ਆਏ ਨਹੀਂ।
ਨਕਾਬਣੇ ਤੋਂ ਦਫਾ ਹੋਣੇ ਵਾਲੇ ਤੱਕ ਆਏ।
ਨਹੀਂ ਦਫਾ ਨਹੀਂ, ਮੈਂ ਕਿਹਾ ਨਖਾਫਣੇ ਹੁਣ ਤੱਕ ਨਹੀਂ।
ਬੇਬੇ ਮੁੱਕਰ ਨਾ ਤੂੰ ਹੁਣ,
ਮੈਂ ਆਏ ਆਖਿਆ ਨਖਾਫਣੇ ਹੁਣ ਤੱਕ ਨਹੀਂ ਆਏਗੇ, ਅੱਧੀ ਰਾਤ ਹੋਈ ਪਈ ਹੈ।
ਬਹੁਤ ਝੂਠ ਮਾਰ। ਆ ਵੇਲਾ ਮੂੰਹ ਤੇ ਆ
ਨਹੀਂ, ਕੀ ਆਖਿਆ ਸੀ ਮੈਂ?
ਤੂੰ ਕਹੀ ਹਰਮਨ ਤਾਂ ਬਾਹਲਾ ਤੰਗ ਕਰਦਾ।
ਹਾਏ, ਨਜਾਇਜ਼ ਗੱਲਾਂ ਨੂੰ ਯਾਰ, ਨਜਾਇਜ਼ ਗੱਲ ਨਹੀਂ।
ਵੇਲਾ ਕਿਆ ਸੀ ਏਦਾਂ ਹੈ? ਆ ਅਗਲਾ ਮੂੰਹ ਤੇ ਥੋੜੀ ਝੂਠ ਬੋਲੂਗਾ।
ਝੂਠ ਝੂਠ ਜਿਹੜਾ ਬੰਦਾ ਝੂਠ ਮਾਰਦਾ ਨਾ, ਉਹਨੂੰ ਜ਼ਰੂਰ ਝੂਠ ਮਾਰਨਾ ਪੈਂਦਾ, ਭਾਵੇਂ ਮੂੰਹ ਹੋਵੇ ਤੇ ਭਾਵੇਂ ਪਿੱਛ ਪਿੱਛ ਹੋਵੇ। ਝੂਠ ਜਿਹੜਾ ਮਾਰਨ ਗਿੱਝਿਆ ਹੋਵੇ ਨਾ, ਜ਼ਰੂਰ ਝੂਠ ਮਾਰਦਾ।
ਫੇਰ ਤੂੰ
ਆਹ ਮੇਰੇ
ਮੂੰਹ ਤੇ ਵੀ ਮਾਰ ਦਿੰਦਾ ਤੇ ਪਾਸੇ ਵੀ ਮਾਰ ਦਿੰਦਾ ਉਹ।
ਝੂਠ ਹੀ ਮਾਰ, ਫੇਰ ਤੂੰ ਝੂਠ ਹੀ ਮਾਰੀ ਜਾਂਦੀ ਨਾ ਬੇਬੇ।
ਨਹੀਂ, ਮੈਂ ਮਹਾ ਮੈਂ ਤਾਂ ਝੂਠ ਹੀ ਮਾਰੀ ਜਾਂਦੀ।
ਬੇਬੇ ਆਖੇ ਹਾਏ ਮੇਰੇ ਨਾਲ ਬੇਅੰਤ ਨਹੀਂ ਆਇਆ। ਮੈਂ ਕਿਹਾ ਉਹ ਦੋਵੇਂ ਜਾਣੇ ਗਏ ਆ, ਉਹ ਕਿਹੜਾ ਨਹੀਂ ਆਇਆ।
ਆ ਵੇਖ, ਆ ਵੇ
ਹਾਏ ਬੇਅੰਤ ਨਹੀਂ ਆਇਆ, ਹਾਏ ਬੇਅੰਤ।
ਵੇ ਆਵੇ ਮੂੰਹ ਤੇ ਗੱਲਾਂ ਮੂੰਹ ਤੇ ਹੋਣਗੀਆਂ ਹੁਣ।
ਆਹ ਕੋਈ ਨੀ।
ਕਿਹਾ ਸੀ ਏਦਾਂ ਕਿ ਨਹੀਂ ਕਿਹਾ ਸੀ?
ਕੀ?
ਆਵੇ ਮੰਮੀ ਦੱਸੀ ਜਾਂਦੀ ਹੈ।
ਉਹ ਹਾਂ, ਬੇਅੰਤ ਗਿਆ, ਮੇਰੇ ਚੱਤਰ ਕੁਛ ਹੁੰਦਾ ਤੇ ਆਖਣਾ ਹੀ ਸੀ। ਜਦੋਂ ਨਹੀਂ ਆਏ ਇੱਕ ਵੇਲਾ ਹੋ ਗਿਆ, ਆਖਣਾ ਹੀ ਹੈ।
ਅੱਛਾ।
ਉਹਨਾਂ ਕੋਲੇ ਸੀ ਕੀ ਲੈਂਦੇ ਆ।
ਉਹਨਾਂ ਕੋਲ ਸੀਗੀ ਆਹੋ, ਉਹਨਾਂ ਕੋਲ ਉਹ ਮਾਰਦੀਆਂ ਸੀ।
ਆੜੇ ਆਪਾਂ ਜਾਂਦੇ ਨੇ ਮਿਹਰ ਸਿੰਘ ਵਾਲੇ।
ਆ ਉਧਰ ਵਾਲਾ ਕਵਰ ਆ ਜਿਹੜਾ ਚੜਾ ਕੇ ਲਿਆਂਦਾ ਸੀ, ਇਹ ਗੰਦਾ ਜਿਹਾ ਜਲੂਸ ਕੱਢਿਆ ਪਿਆ ਹੁਣ।
ਹੂੰ। ਲੈ, ਇਹਨੂੰ ਕੀ ਹੋਇਆ ਅੱਜ?
ਕਿਸੇ ਨੇ ਪੰਪ ਦਿੱਤਾ।
ਤੋੜਨਾ ਮੈਨੂੰ ਆਪੇ ਉਹਦੇ ਨਾਲ।
ਐਦਾਂ ਸੋਹਣਾ ਆ ਕੀ ਚੱਕਿਆ,
ਮੈਂ ਚਪੇੜ ਮਾਰਨੀ ਆ, ਐਡਾ ਸੋਹਣਾ ਉਹ ਡਾਲਰ ਆ ਗਿਆ ਭੱਜ ਕੇ। ਦੇ ਇੱਧਰ।
ਗੰਦਾ ਲੱਗੀ ਜਾਂਦਾ ਕੀ
ਕੋਈ ਨੀ ਤੂੰ ਗੰਦਾ ਮੈਨੂੰ ਨਹੀਂ ਲੱਗਦਾ, ਮੇਰਾ ਫੋਨ ਆ। ਤੋੜ ਤਾਂ ਨਹੀਂ ਦਿੱਤੇ ਨਾਗ ਜੀ।
ਨਾਲ ਜੀ ਕਿੰਨੇ ਸੋਹਣੇ ਲੱਗੇ ਹਨਾ।
ਹਾਂ,
ਜਲੂਸ ਲੱਗਦਾ ਨਾ ਬੇਬੇ।
ਸੋਹਣਾ ਲੱਗਦਾ ਸਗੋਂ ਅੱਗੇ ਨਾਲੋਂ ਵਾਹ। ਅੱਗੇ ਤਾਂ ਬਾਹਲਾ ਭੋਲਾ ਸੀ, ਗੰਦਾ ਜਿਹਾ ਸੀ ਅੱਗੇ ਤਾਂ।
ਤੈਨੂੰ ਸਾਰਾ ਕੁਝ
ਵਿੱਚ ਪੈਸੇ ਪਾ ਲੈਂਦੇ, ਉਹਦੇ ਨਾਲ ਤਾਂ ਚੱਕਿਆ ਜਾਂਦਾ ਕਵਰ।
ਮੇਰਾ ਜੀ ਨੀ ਲੱਗਦਾ ਪਿਆ। ਚੁੱਪ ਚੁੱਪ ਕਰ ਜੋ ਯਾਰ, ਚੁੱਪ ਕਰ ਜੋ ਸਾਰੇ ਜਣੇ,
ਤੇ ਫਿਰ ਅਸੀਂ ਕੀ ਕਰੀਏ? ਨਹੀਂ ਜੀ ਲੱਗਦਾ ਤੇ ਨਾ ਲੱਗੇ, ਅਸੀਂ ਕੀ ਕਰੀਏ?
ਚੁੱਪ ਕਰ ਜੋ, ਚੁੱਪ ਦਾ ਦਾਨ ਬਖਸ਼ੋ।
ਤੇ ਚੁੱਪ ਹੀ ਬੈਠੇ, ਤੂੰ ਵੀ ਬੋਲਣ ਲਾਇਆ ਸੀ, ਸਾਰੇ ਚੁੱਪ ਬੈਠੇ।
ਤੁਸੀਂ ਸੌਂ ਜਾਓ ਆਪਦੀ ਨੀਂਦ ਪੂਰੀ।
ਪ੍ਰੈਸ ਜੀ ਵਰਗਾ ਹੁੰਦਾ।
ਜੇ ਆਪਾਂ ਨੂੰ ਭਰਾਓ ਨਾ ਜਾਣ ਦਿੱਤਾ ਨਾ ਚੰਡੀਗੜ੍ਹ, ਆਪਾਂ ਨੀ ਭੂਆ ਕੋਲੇ ਜਾਇਆ ਕਰਨਾ ਅੱਜ ਤੋਂ ਬਾਅਦ।
ਭੂਆ ਨਾਲ ਕਨੈਕਸ਼ਨ ਕਾਹਦਾ ਚੰਡੀਗੜ੍ਹ ਦਾ?
ਕਨੈਕਸ਼ਨ ਹੀ ਆ, ਜਦੋਂ ਮੈਨੂੰ ਚੰਡੀਗੜ੍ਹ ਨਹੀਂ ਜਾਣਾ, ਆਪਾਂ ਭੂਆ ਕੋਲੇ ਨਹੀਂ ਜਾਇਆ ਕਰਨਾ।
ਕਿਉਂ ਨਹੀਂ? ਭੂਆ ਕੋਲ ਤਾਂ ਜ਼ਰੂਰ ਜਾਣਾ ਚੰਡੀਗੜ੍ਹ, ਭਾਵੇਂ ਆ ਜਾਈਏ।
ਐਵੇਂ ਅਸੀਂ ਨੀ ਭੂਆ ਕੋਲੇ ਜਾਇਆ ਕਰਨਾ।
ਜਾਣਾ ਹੈ, ਜਾਣਾ ਹੈ ਭੂਆ ਕੋਲ ਜਾਣਾ ਹੈ ਚੰਡੀਗੜ੍ਹ।
ਐਵੇਂ ਬੇਬੇ ਵੀ ਦੂਜੇ ਕੁ ਦਿਨ ਭੂਆ ਕੋਲੇ ਚੱਲੀਏ, ਭੂਆ ਕੋਲੇ ਚੱਲੀਏ। ਕੀ
ਹੁਣ ਤਾਂ ਮੈਂ ਨਾਂ ਹੀ ਨਹੀਂ ਲਿਆ, ਉਧਰ ਲੈ ਗਈ ਤੈਨੂੰ।
ਮੈਂ ਕੀ ਕਰਨਾ ਹੁੰਦਾ ਭੂਆ ਕੋਲੇ ਜਾ ਕੇ? ਫੋਨ ਤੇ ਗੱਲ ਹੋ ਤੇ ਜਾਂਦੀ ਹੈ। ਅਸੀਂ ਨੀ ਹੁਣ ਅੱਜ ਤੋਂ ਬਾਅਦ ਜਾਣਾ ਭੂਆ ਕੋਲ। ਬੇਬੇ ਤੂੰ ਵੀ ਹੁਣ ਨਾਂ ਨੀ ਲੈਣਾ ਚੰਗਾ।
ਬੈਟਰੀ ਚੱਲਣੇ ਚਾਹੀਦੇ ਵੈਸੇ ਹਨਾ।
ਉਹ ਚਾਰਜਿੰਗ ਲਾਉਣੀ ਪੈਂਦੀ ਤਾਂ।
ਹਾਂ, ਤੇ ਨੰਬਰ ਤਾਂ ਲਿਖਿਆ ਹੋਊਗਾ, ਪੜ੍ਹ ਲਾ।
ਆ ਕੀ ਗੰਦੀ ਜਿਹੀ ਮਸ਼ੀਨ ਚਾਈਨਾ ਮੇਡ ਜੀ। ਹੈਂ, ਆ ਕੀ ਹੈ?
ਤੈਨੂੰ ਲੈ ਤੂੰ ਲਾ ਮੇਰੇ ਤੋਂ ਤੇ ਮਾਰ।
ਨਹੀਂ ਹੈ ਕੀ ਆ ਕੀ ਗੰਦੀ ਜੀ ਲੈ।
ਚਲ ਕੋਈ ਨਹੀਂ ਜਾ।
ਉਹ ਪਰੇ ਲੱਗਣਾ।
ਆ ਥੱਲੋਂ ਨਹੀਂ ਬਟਨਾ ਵੇ, ਥੱਲੇ ਲੱਗਾ ਵਾ।
ਹੈਂ?
ਕਿੰਨੇ ਡਾਲਰ?
ਪੰਜ ਸੌ ਡਾਲਰ ਦੀ ਆ।
ਹਾਂ, ਪੰਜ ਸੌ ਲੱਗਦੀ ਜਿਵੇਂ ਪੰਜਾਹ ਡਾਲਰਾਂ ਦੀ ਹੁੰਦੀ। ਕੀ ਇਹ ਕਦੇ ਵੇਖੀ ਨਹੀਂ ਕੋਈ ਚੀਜ਼?
ਪੂਰਾ ਫੜਾ,
ਇੱਥੋਂ ਕੋ ਕਰਦਾ ਹੁੰਦਾ ਇਹਦਾ ਪਾਪਾ।
ਪੂਰਾ ਕਰ ਤੂੰ ਫੜਾ
ਲਿਆ ਰੇ।
ਚੱਲ ਕੁਛ ਹੋਇਆ, ਅਸੀਂ ਕਿਹੜਾ ਵੇਚਣੀ ਆ,
ਫੜਾ
ਮੇਰੇ ਮੋਢੇ ਤੇ ਫੇਰ ਮਾਰ।
ਅਸੀਂ ਆਪਦੇ ਕੁੱਤਾ ਲੱਤ ਦੀ ਮਾਰੀ ਨੇ।
ਇੱਧਰ ਫੜਾ ਦੇ ਹੁਣ ਮੈਂ ਤਾਂ।
ਇਹ ਚੱਲ ਲੱਗ ਜਾ।
ਕੀ ਹੈ?
ਆ ਬਰੀਨ ਬੜੇ ਖਾਂਦੀ ਹੁੰਦੀ ਸੀ ਲਿਆ ਕੇ ਇਹਦੇ।
ਇਹ ਉਹਨਾਂ ਮੋਨਾ ਦੇ ਜਵਾਕਾਂ ਦੇ ਸੀਗੇ।
ਹਾਂ, ਉਹ ਬੜੇ ਖਾਂਦੇ
ਵਿੱਚ ਪਾ ਤਾ ਪਤਾ ਲਾ
ਵਿੱਚ ਕੀ ਇਹ ਬੇਬੇ ਰਸੋਈ 'ਚ ਰੱਖੀਦਾ ਸਮਾਨ ਸਾਰਾ,
ਸਾਡੇ ਘਰੇ ਇੰਨੇ ਪਏ ਆ, ਇਹ ਮੱਚਦੇ ਬੜੇ ਆ।
ਆਪ ਬਾਲ ਲਾਂਗੇ।
ਆ ਰਸ ਵੀ ਸਾਰੇ ਰਸ ਖਾ ਕੇ ਬੰਦਾ ਸੈੱਟ ਤੇ ਲਿਫਾਫਾ ਕਿਤੇ
ਆਹ ਤਾਂ ਹੁਣ ਜੀ ਤੇ ਮਰਦੇ ਤੇ
ਤੇ ਮੈਂ ਰੱਖਿਆ
ਆ ਆ
ਇਹ ਤਾਂ ਇਹ ਨਹੀਂ ਮੈਂ ਰੱਖ, ਮੈਂ ਤਾਂ ਰਾਸਾਂ।
ਇਹ ਤਾਂ ਕੱਲ ਉਹ ਆਏ ਸੀ ਮੰਨ।
ਐ ਤੂੰ ਭੂਆ ਕੋਲੇ ਜਾ ਕੇ ਵੀ ਘਰ ਦੀਆਂ ਗੱਲਾਂ ਹੀ ਕਰਦੇ ਨੇ, ਚੁਗਲੇ ਸਾਰਾ ਕੁਝ ਦੱਸ ਦਿੰਦੇ, ਸਾਡੇ ਘਰੇ ਆਏ ਹੋਏ ਆਏ ਹੋਏ ਆਏ ਹੋਏ।
ਹਾਂ, ਘਰ ਦੀਆਂ ਘਰ। ਹਾਂ, ਸਾਡੇ ਘਰੇ ਆਇਆ ਹੋਇਆ।
ਘਰ ਦੀਆਂ ਗੱਲਾਂ ਥੋੜੀ ਕਰੀਦੀਆਂ ਹੁੰਦੀਆਂ।
ਤੇ ਹੋਰ ਬਾਹਰ ਲਗਾ ਕੇ ਕਰਦੀਆਂ ਹੁੰਦੀਆਂ।
ਤੈਨੂੰ ਤਾਂ ਭੇਜੀਦਾ ਤੂੰ ਜਾ ਕੇ ਮਿਲ ਵਰਤ ਆਪਦਾ ਖਾ ਪੀ ਕੇ ਤੇ ਆ ਜੇ, ਥੋੜੀ ਘਰ ਦਾ ਸਾਰਾ ਕੁ ਪ੍ਰਾਈਵੇਸੀ ਦੱਸ।
ਸਾਰਾ ਦੱਸ ਦੱਸਣਾ ਪੈਂਦਾ।
ਤੂੰ ਨਹੀਂ ਜਾਣਾ ਅੱਜ ਤੋਂ ਬਾਅਦ, ਦੱਸਤਾ।
ਉਹ ਰੱਬਾ, ਮੈਂ ਕਿਹੜਾ ਤੁਰੀ ਜਾਂਦੀ।
ਨਹੀਂ, ਕਿਸੇ ਨਾਲ ਵੀ ਨਹੀਂ ਜਾਣਾਗਾ, ਠੀਕ ਆ?
ਚੱਲ ਵੇਖੀ ਜਾਓ।
ਕੀ ਵੇਖੀ ਜਾਊ, ਨਹੀਂ ਜਾਣਾਗਾ ਜਦੋਂ ਐਵੇਂ ਹੀ ਜਾਊਂਗੀ।
ਜਾਊਂਗੀ ਮੈਂ, ਜਾਊਂਗੀ ਮੈਂ ਤਾਂ।
ਆਪਾਂ ਆਪ ਆਪਾਂ ਨਹੀਂ ਜਾਣ ਦੇਣਾ, ਠੀਕ ਆ ਨਾ?
ਕਿਉਂ ਨਹੀਂ ਜਾਣਾ?
ਮੈਂ ਵੀ ਭੂਆ ਨੂੰ ਫੋਨ ਕਰਕੇ ਕਹਿ ਦੇਣਾ ਕਿ ਬੇਬੇ ਨੂੰ ਫੋਨ ਨਾ ਲਾਏ।
ਇਹ ਲੱਤਾਂ ਲੁੱਤਾਂ ਦਾ ਵੀ ਖੂਨ ਜਿਹਾ ਕੱਢ ਜੇ ਕੱਢ ਦਿੰਦਾ ਤੇ ਤੁਰ ਜਾਂਦਾ।
ਆ ਲੈ।
ਇਹ ਐ ਨਹੀਂ ਖਰਾਬ ਹੁੰਦਾ, ਇਹਨੂੰ ਐ ਨਹੀਂ ਭਾਜੀ ਵਾਂਗੂ ਵੀ।
ਆਈ ਨਹੀਂ ਹੁੰਦਾ ਖਰਾਬ।
ਆਏ ਕਰੀ ਜਾਂਦੇ ਜਿਵੇਂ ਕਦੇ ਕੋਈ ਚੀਜ਼ ਹੀ ਨਹੀਂ ਵੇਖੀ ਹੁੰਦੀ।
ਨਹੀਂ, ਐਂ ਤਾਂ ਨਹੀਂ ਕੁਛ ਹੁੰਦਾ ਇਹਨੂੰ।
ਨਹੀਂ, ਇਹ ਤਾਂ ਅਸੀਂ ਲੱਗੇ ਰਹੇ ਉਹ ਮਸ਼ੀਨ ਵਾਲਿਆਂ ਦੇ ਕੋਲੇ ਜਾ ਕੇ।
ਮੇਰਾ ਆਪਦਾ ਖੂਨ
ਸਾਖ ਸਰਬੰਧੀ ਝੂਠਾ ਭਾਈਚਾਰਾ, ਤੇਰੇ ਕੋਲੋਂ ਬੰਦਿਆ ਜਾਣਾ ਸੋਹਣੇ ਵੱਟ ਕਿਨਾਰਾ।
ਦੋਸਤ ਹੀ ਕੰਮ ਆਉਂਦੇ ਆ,
ਕਿਸੇ ਨੇ ਜੁੰਦ ਛਡਾਣੀ, ਤੂੰ ਹੀ ਮਾਰ ਜਮਾਂ ਤੋਂ ਖਾਣੀ।
ਦੋ ਦੋਸਤ ਹੀ ਕੰਮ ਆਉਂਦੇ।
ਸੁਣ ਲਿਆ?
ਨਹੀਂ ਆ।
ਘਰ ਦਾ ਤੁਹਾਡੇ ਤੋਂ ਪੈਸੇ ਮੰਗ ਰਹੇ, ਦੋ ਲੱਖ ਦੇ ਦੋਗੇ ਤੁਸੀਂ?
ਕੋਈ ਨਹੀਂ ਦੋਸਤ ਕਾ
ਲਿਆਓ ਦਿਓ। ਦੋਸਤ ਤੋਂ ਮੰਗ ਲਿਆ, ਅਗਲੇ ਉਦੋਂ ਲਿਆ ਕੇ ਦੇ
ਤੇ ਜਦੋਂ ਤੂੰ ਚੰਗਾ ਕੰਮ,
ਨਹੀਂ ਤੇ
ਦਿੰਦੇ।
ਦੋਸਤ ਨੇ ਤਾਂ ਕਹਿਣਾ ਵੀ ਮਾੜੇ ਕੰਮ ਕਰੇ ਤੇ ਆ ਚੱਕ ਤੂੰ।
ਦੋਸਤ ਕਿਹੜਾ ਦੇ ਦੇਣਾ।
ਨਾਲ ਇਦਾਂ ਪਿਆਰ ਨਾਲ ਗੱਲਾਂ ਕਰਨਗੇ ਤੇ ਮੇਰੇ ਨਾਲ ਲੜਦੇ ਰਹਿਣਗੇ।
ਇਹ ਸੋਹਣਾ ਗੁੱਗਲਾ ਹੈ। ਰੈਂਬੋ, ਇੱਧਰ ਆ ਪੁੱਤ। ਇਹ ਕਿਹੜਾ ਚੰਡੀਗੜ੍ਹ ਜਾਂਦਾ ਇਹ ਇੰਨਾ
ਆਪਾਂ ਚੱਲੇ, ਮੇਰਾ ਯਾਰ ਨਹੀਂ ਜੀ ਲੱਗਦਾ ਪਿਆ ਘਰੇ, ਕੀ ਕਰੇ ਬੰਦਾ।
ਤੇ ਕੰਮ ਥੋੜਾ ਤੈਨੂੰ ਕੋਈ ਕੰਮ ਕਰਾ ਲਾ ਡੈਡੀ ਨਾਲ ਜਾ ਕੇ ਉੱਥੇ ਖੇਤ।
ਟੈਚੀ ਕਿੱਥੇ ਰੱਖਿਆ ਮੇਰਾ? ਇੱਧਰ ਪਿਆ ਕਿ ਅੰਦਰ ਹੀ ਆ?
ਖਾਦ ਵਾਲਾ ਕਹਿੰਦਾ ਕਿ ਕਿਹੜਾ ਕਹਿੰਦਾ ਵਾ?
ਅੱਗੇ ਖਾਦ, ਕੱਪੜੇ ਖਾਦ ਵਾਲੇ ਟੈਚੀ 'ਚ ਪਾ ਕੇ ਲੈ।
ਨਹੀਂ, ਉੱਥੇ ਖਾਦ ਖਿਲਾਰ ਜਾ ਕੇ।
ਇੱਧਰ ਛੱਡੋ, ਪਤਾ ਕਿੰਨਾ ਮਹਿੰਗਾ ਟੈਚੀ ਹੈ।
ਦਫਾ ਵੇ।
ਆਪਾਂ ਚੱਲੇ ਚੰਡੀਗੜ੍ਹ ਨੂੰ। ਜਾਣਾ ਨਹੀਂ ਆਪ? ਜਦੋਂ ਭੂਆ ਕੋਲੇ ਜਾਣਾ ਹੁੰਦਾ ਉਦੋਂ ਤੇ ਫਟਾਫਟ ਉਦੋਂ ਪੁੱਛ ਕੇ ਜਾਣੇ ਕਿਸੇ ਤੋਂ
ਤੇ ਜਾਨੀ ਤਾਂ ਤੇਰੇ ਨਾਲ, ਮੈਂ ਕਿਹੜਾ ਬੱਸ ਚੜ੍ਹ ਕੇ ਜਾਨੀ।
ਜਾਣੀ ਤਾਂ ਹੈਗੀ ਆ। ਹੁਣ ਮੈਂ ਵੀ ਚੱਲਿਆ ਚੰਡੀਗੜ੍ਹ।
ਚੱਲ ਚੱਲ ਗਏ ਫਿਰ ਭੂਆ ਕੋਲ। ਮੈਂ ਤਾਂ ਆਪ ਆਪ ਆ ਨਹੀਂ ਵਿਆਹ ਕਰਕੇ ਨਹੀਂ ਆਖੇ ਲੱਗਦੇ ਘਰ ਦੇ, ਹੁਣ ਮੈਂ ਇਕੱਲੀ ਕੀ ਕਰ ਲਵਾਂ ਬੂਥੇ ਤੇ? ਐਵੇਂ ਸਿਰ ਖਾਣ ਲੱਗਾ ਗੱਲ ਕੋ ਕੰਮ ਕਰ ਲੀੜੇ ਲਾ ਪਾ ਪੁਰਾਣੇ ਤੇ ਕੰਮ ਕਰ ਚੱਲ ਕੇ।
ਜਾਣਾ ਨਹੀਂ ਚੰਡੀਗੜ੍ਹ ਹੁਣ?
ਨਹੀਂ ਜਾਣਾ ਚੰਡੀਗੜ੍ਹ।
ਹੁਣ ਉੱਥੇ ਬੇਬੇ ਕੰਮ ਆ ਮੈਨੂੰ, ਤੁਸੀਂ ਤੇ
ਨਰਵੇ ਤੇਰਾ ਤਾਂ ਕੰਮ ਰਹਿੰਦਾ ਹੀ ਰੋਜ਼ ਦਿਹਾੜੀ ਤੇਰਾ। ਚੰਡੀਗੜ੍ਹ ਦੇ ਬਿਨਾਂ ਕੰਮ ਹੀ ਨਹੀਂ ਕੋਈ ਹੋਰ ਕੋਈ ਨੇੜੇ ਪੜ੍ਹਾਈ ਕਿਤੇ ਕੰਮ ਹੀ ਨਹੀਂਗਾ।
ਯਾਰ ਕੀ ਚੰਡੀਗੜ੍ਹ ਵੀ ਨਹੀਂ ਜਾਣਾ, ਕੀ ਕਰੇ ਤੇ ਕੀ ਕਰੇ ਬੰਦਾ।
ਕਰਨਾ ਕੀ ਹੈ ਕੰਮ? ਚੱਲ ਚੱਲ ਮੋਟਰ ਤੇ।
ਬੇਬੇ ਨੂੰ ਲੈ ਜਾਓ ਨਾ, ਬੇਬੇ ਨੂੰ ਭੂਆ ਕੋਲ ਛੱਡ ਦੇ।
ਜਾਣਾ ਭੂਆ ਕੋਲੇ ਤੂੰ?
ਆਹੋ ਜਾਣਾ।
ਮੈਂ ਚੰਡੀਗੜ੍ਹ ਜਾ ਵੜਦਾ, ਤੈਨੂੰ ਉੱਥੇ ਛੱਡ ਦੇ।
ਚੱਲ ਉੱਥੇ ਛੱਡ ਦੇ, ਚੱਲ ਚੰਗਾ ਕਰ।
ਐਵੇਂ ਛੱਡ ਦੇ, ਭੂਆ ਕੋਲੇ ਜਾਣ ਨੂੰ ਤਿਆਰ ਆ, ਐਵੇਂ ਚੁੱਪ ਕਰਕੇ
ਤੂੰ ਏਦੋਂ ਮੁੜ ਕੇ ਜੇ ਚੰਡੀਗੜ੍ਹ ਦਾ ਨਾਂ ਲਿਆ ਤਾਂ ਮੈਥੋਂ ਬੁਰਾ ਕੋਈ ਨਹੀਂ ਗਾ।
ਚੰਡੀਗੜ੍ਹ ਚੰਡੀਗੜ੍ਹ ਚੰਡੀਗੜ੍ਹ।
ਭੂਆ ਕੋਲ ਜਾਣਾ, ਭੂਆ ਕੋਲ ਜਾਣਾ, ਭੂਆ ਕੋਲ ਜਾਣਾ।
ਮੈंने ਗੁੱਸਾ ਨਾ ਚੜਾਈ ਚੱਲੋ।
ਮੈਨੂੰ ਤੂੰ ਗੁੱਸਾ ਨਾ ਚੜਾਈ ਚੱਲ। ਚੰਡੀਗੜ੍ਹ
ਚੰਡੀਗੜ੍ਹ ਚੰਡੀਗੜ੍ਹ ਚੰਡੀਗੜ੍ਹ ਚੰਡੀਗੜ੍ਹ ਚੰਡੀ
ਭੂਆ ਕੋਲ ਜਾਣਾ, ਭੂਆ ਕੋਲ ਜਾਣਾ।
ਮੈਂ ਭੂਆ ਦਾ ਨਾਂ ਨਹੀਂ ਲੈਣਾ, ਤੂੰ ਫੇਰ ਭੂਆ ਦਾ।
ਚੰਡੀਗੜ੍ਹ ਦਾ ਨਾਂ ਨਾਂ ਨਹੀਂ ਲੈਣਾ।
ਮੈਂ ਚੰਡੀਗੜ੍ਹ ਦਾ ਨਾਂ ਲਿਆ।
ਆਹੋ ਆਖੇ ਚੰਡੀਗੜ੍ਹ ਚੰਡੀਗੜ੍ਹ ਚੰਡੀਗੜ੍ਹ। ਤੂੰ ਬੱਸ 'ਚ ਬੈਠਾ, ਰੋਡ ਦੱਸ ਦੋ।
ਸ਼ਰਮ ਲੱਥੀ ਇਹਦੀ।
ਹੂੰ।
ਉਧਰ ਚਿੱਤ ਸਹੇਲੀਆਂ ਤੇ ਗੋੜੇ ਦਿੰਦੀ ਵੰਡ।
ਹੂੰ।
ਜੇ ਹੁਣ ਆਖਾਂ ਵੀ ਬਣਾ ਹੁਣੀ ਟਾਈਮ ਮੇਰਾ, ਹੁਣੀ ਮੇਰੇ ਟਾਈਮ।
ਜਵਾ ਆ ਜਵਾਕਾਂ ਨੂੰ ਨਾ ਪਿਆਰ ਕਰੋ, ਜਾਨਵਰਾਂ ਨੂੰ ਪਿਆਰ ਕਰੀ ਜਾਇਓ। ਤੁਸੀਂ
ਇਹ ਜਾਨਵਰ ਕਿਹੜਾ ਬੋਲਦੇ ਅੱਗੋਂ ਵਿਚਾਰੇ।
ਚੱਕ ਲਓ ਸਾਰੇ ਕਦੇੜੀ ਚੱਕ ਲਓ, ਡਾਲਰ ਨੂੰ ਵੀ ਚੱਕ ਲਓ।
ਡੋਲੋ ਨਾ ਪੁੱਤ, ਉਹ ਸੋਹਣੇ ਆ ਕਾਕੇ, ਕੋਲੇ ਰਹਿੰਦੇ ਨਾਲ ਹੀ।
ਰੌਣਕ ਲਾਈ ਰੱਖਦੇ ਸਾਰੀ ਦਿਹਾੜੀ।
ਹਾਂ,
ਤਾਂ ਮੈਂ ਕਿਹੜਾ ਰੌਣਕ ਨਹੀਂ, ਮੈਂ ਸਿਰ ਖਾਨਾ।
ਨਹੀਂ ਤੂੰ ਸੈੱਲ ਹੀ ਨਵੇਂ ਪਾ ਕੇ ਆਇਆ ਚ- ਵਿਆਹ ਤੋਂ ਕਾਹਦਾ ਆਇਆ?
ਤੇ ਸੜ ਕੇ ਵਿਆਹ ਕਾਹਦਾ ਚੱਲੇਗਾ?
ਪਤਾ ਨੀ ਕੀ ਖਾਧਾ ਉੱਥੇ ਤੂੰ।
ਕੋਈ ਐਸਾ ਨਖਾਫੜ ਕਿਸੇ ਨੇ ਪੰਪ ਦਿੱਤਾ ਤੂੰ ਸਿਰ ਹੀ ਖਾ ਗਿਆ ਸਵੇਰ ਦਾ। ਹੁਣ ਨੀ ਵਿਆਹ ਜਾਣ ਦੇਣਾ ਕਿਸੇ ਦੇ।
ਕੱਲ ਵਿਆਹ, ਕੱਲ ਮੈਂ ਜਾਣਾ ਹੈ।
ਨਹੀਂ ਜਾਣਾ ਸੀ ਵਿਆਹ ਕਿਸੇ ਦੇ ਕੱਲ, ਭਾਵੇਂ ਕੱਲ ਹੋਵੇ ਭਾਵੇਂ ਹੁਣ।
ਹਾਂ, ਜਾਣਾ ਨਹੀਂ ਵਿਆਹ ਤੇ ਤੁਸੀਂ ਤਾਂ ਮੈਨੂੰ ਕਿਤੇ ਵੀ ਨਾ ਜਾਣ ਦੋ।
ਨਹੀਂ, ਅਸੀਂ ਕਿਸੇ ਦੇ ਨਹੀਂ ਜਾਣ।
ਤੁਹਾਡਾ ਵਾ ਚੱਲੇ, ਤੁਸੀਂ ਤੇ ਘਰੇ ਬਿਠਾ ਲਓ ਮੈਨੂੰ, ਤੁਸੀਂ ਤਾਂ ਮੈਨੂੰ ਰੋਟੀਆਂ ਪਕਾਉਣ ਤੇ ਰੱਖ ਲਓ।
ਜੋਨੀ ਆ ਜਾ, ਤੂੰ ਵੀ ਆ ਜਾ ਜੋਨੀ, ਆ ਜਾ, ਆ ਜਾ ਜੋਨੀ, ਇੱਥੇ ਆ, ਆ ਜਾ।
ਰੋਟੀਆਂ ਤਾਂ ਸੌਖੀਆਂ।
ਨਾ ਮੰਮੀ ਹੱਥ ਧੋਂਦੀ, ਨਾ ਬੇਬੇ ਹੱਥ ਧੋਵੇ।
ਕਿਤੇ ਨਖਾਫੜੇ ਨੇ ਸੁੱਖੇ ਵਾਲੇ ਪਕੌੜੇ ਤਾਂ ਨਹੀਂ ਖਾ ਲਏ। ਮਗਰ ਉਹਦੇ ਘਰ ਵਾਲੀ ਜੀਰੇ ਚਲੀ ਗਈ, ਉਹਨਾਂ ਨੇ ਸੁੱਖੇ ਵਾਲੇ ਪਕੌੜੇ ਖਾ ਲਏ ਤੇ ਬਹਿ ਗਈਆਂ ਰੇੜੇ ਤੇ।
ਹਾਂਜੀ। ਹਾਂਜੀ। ਅੱਛਾ। ਅੱਛਾ।
ਰੇੜੇ ਵਾਲੇ ਨੂੰ ਆਖਣ ਰੇੜਾ ਭਜਾ, ਖਾਧੇ ਸੁੱਖੇ ਵਾਲੇ ਪਕੌੜੇ।
ਅੱਛਾ।
ਉਹ ਆਂਹਦਾ, ਮਾਤਾ ਤੁਹਾਨੂੰ ਕੀ ਹੋ ਗਿਆ? ਉਹ ਮੁਖਤਿਆਰੀ ਵਹੁਟੀ ਆਂਦੀ, ਮੈਂ ਚਾਚੀ ਕੀ ਦੱਸਾਂ, ਮੈਨੂੰ ਤਾਂ ਪਤਾ ਹੀ ਨਾ ਲੱਗੇ ਕੀ ਕਰਾਂ ਤੇ ਕੀ ਨਾ ਕਰਾਂ। ਇਹਨੇ ਤਾਂ ਸੁੱਖੇ ਵਾਲੇ ਪਕੌੜੇ ਖਾਧੇ ਆ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸੁੱਖੇ ਵਾਲੇ ਪਕੌੜੇ ਖਾ ਕੇ ਆਇਆ। ਮੈਂ ਉਹਦਾ ਵੀ ਬੜਾ ਹੀ ਦੱਸ ਦਿੰਦੀ ਚਾਚੀ ਬੁਰਾ
ਹੱਸ ਪੀਆ ਅਸੀਂ, ਹੱਸ ਪੀਏ, ਹੱਸ ਪੀਏ ਅਸੀਂ।
ਬੁਰਾ ਹਾਲ ਹੋਇਆ ਪਿਆ।
ਆਪੇ ਗੱਲ ਕਰਕੇ ਆਪੇ ਹੱਸ ਪੈਂਦੇ, ਦੱਸ ਕਮਾਲ ਆ ਤੁਹਾਡੇ ਵਾਲੀ।
ਤੇ ਜਦੋਂ ਤੂੰ ਨਹੀਂ ਹੱਸਣਾ ਤੇ ਅਸੀਂ ਤਾਂ ਹੱਸਣਾ।
ਆਪੇ ਗੱਲ ਕਰਕੇ ਆਪੇ ਵੀ ਹੱਸੀ ਹੀਰਾ।
ਚਲ ਯਾਰ ਦਿਓ, ਤੂੰ ਚੰਗਾ ਕਹੋ, ਤੰਦਰੁਸਤੀ ਨਾਲ ਜਾਈ, ਤੰਦਰੁਸਤੀ ਨਾਲ ਲਾਈ, ਮੈਂ ਲੇਟ ਹੋਈ ਜਾਂਦਾ।
ਚਾਬੀ ਤਾਂ ਫੜਾ ਦੇ ਮੈਨੂੰ, ਚਾਹੀਦੀ ਹੈ ਮੈਨੂੰ।
ਕੀ ਕਰਨਾ, ਕੀ ਹੋ ਜਾਵੇ ਤੇ ਮੈਂ ਖੋਹ ਵੀ ਲਵਾਂਗਾ ਸਾਲੇ ਸਾਰੀ ਚਾਬੀ। ਮੈਂ ਨਾ ਚੰਡੀਗੜ੍ਹ ਚੱਲਿਆ, ਮੈਂ ਵਿਆਹ ਕਰਾਉਣ ਨਹੀਂ ਚੱਲਿਆ। ਚੁੱਪ ਕਰਕੇ ਚਾਬੀ ਦਿਓ ਤੇ ਮੈਂ ਜਾਵਾਂ। ਯਾਰ ਦੇ
ਬਾਬਾ ਛੱਡੀ ਨਾ, ਮਾਰ ਮੁੱਕੀ ਜ਼ੋਰ
ਓਏ ਕੋਈ ਟੁੱਟ ਜਾਣਾ ਆ
ਟੁੱਟ ਜਾਵੇ, ਟੁੱਟ ਜਾਵੇ, ਟੁੱਟ ਜਾਵੇ,
ਤੂੰ ਵੀ ਲਿਆ ਕੇ ਮਾਰ।
ਬੇਬੇ, ਟੁੱਟ ਜਾਣਾ ਉਹ।
ਟੁੱਟ ਜਾਵੇ।
ਬੇਬੇ ਦੀ ਪਕੜ ਪਲਾਸ ਵਰਗੀ ਆ। ਲੈ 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 ਬੇਬੇ, ਨਾਲ ਹੀ ਬਿਠਾ ਲਓ, ਬਿਠਾ ਲਓ ਨਾਲ ਹੀ।
ਚਾਬੀ ਨਹੀਂ ਮੈਂ ਛੱਡਣੀ। ਚਾਬੀ, ਚਾਬੀ।
ਤੇ ਬੂਹਾ ਲਾ ਦੀ ਸੋਨੀ ਜੇ ਇੰਨਾ ਹਕਾਰਿਆ ਤੇ ਪਾਲਿਆ ਗੂ ਸੁੱਟਿਆ, ਉਦੋਂ ਤਾਂ ਟਰਾਲੀਆਂ ਥੱਲੇ ਵੜ ਜਾਂਦਾ ਖਾਣ ਨੂੰ, ਸਾਰਾ ਕੁਝ ਚੱਕ ਲੈਂਦਾ, ਸਾਬਣ ਗਲੀਸ।
ਬੇਬੇ
ਹਾਏ ਹਰਮਨ ਕਿੱਥੇ ਗਿਆ, ਹਾਏ ਹਰਮਨ ਕਿੱਥੇ ਗਿਆ, ਲੱਭਦੇ ਫਿਰਨ।
ਲੈ ਲਓ।
ਸਾਬਣ ਹੀ ਲੀੜਿਆਂ ਵਾਲਾ ਖਾ ਜਾਂਦਾ।
ਬੇਬੇ ਕੀ ਗੰਦਾ, ਕੋਈ ਚੱਜ ਦੇ ਸ਼ਾਲ ਲਓ ਨਵੇਂ, ਵਧੀਆ ਲਓ।
ਮੈਂ ਆਈ ਲਾਉਣਾ ਪੈ ਮੇਰੇ ਪੈਰ ਤੇ ਹੈ, ਮੇਰੇ ਪੈਰ ਤੇ ਮੈਂ ਚੱਗੀ ਆਈ, ਮੈਂ ਚੱਗੀ, ਮੇਰੇ ਪਾਰਸ ਕੀ ਆਇਆ ਹੈ?
ਨਹੀਂ, ਕਿਹਨੂੰ ਕਿਹਾ ਗੰਦੇ ਬੰਦੇ?
ਬੰਦੇ ਗਏ ਬੇਬੇ ਤੁਹਾਨੂੰ ਕਹਿ ਗਈ।
ਲੈ ਕਿਸੇ ਨੂੰ ਨਹੀਂ ਕਿਹਾ ਮੈਂ ਤਾਂ ਗੰਦੇ ਬੰਦੇ।
ਮੈਨੂੰ ਤਾਂ ਕੋਈ ਨਹੀਂ ਕਿਹਾ। ਹਾਂ, ਐਵੇਂ ਲੜਾਉਂਦਾ ਫਿਰਦਾ।
ਮੈਂ ਤਾਂ ਲਈ ਟੁੱਟੂ ਪੈਣੇ ਲਾ ਕੇ ਛੱਡੀਆਂ ਨੀ।
ਓ ਯਾਰ ਇਹਨਾਂ ਨੇ ਨਹੀਂ ਯਾਰ ਹੋਣਾ ਯਾਰ ਗੁੱਸੇ ਯਾਰ, ਇਹਨਾਂ ਨੇ ਨਹੀਂ ਇਰੀਟੇਟ ਹੋਣਾ ਸੀ ਅੱਕ ਕੇ ਗੱਲਾਂ ਕਰ ਕਰਕੇ ਯਾਰ ਇਹ ਤੇ ਇਹਨਾਂ ਨੂੰ ਤੇ।
ਆਂਟੀ ਨੂੰ, ਆਂਟੀ ਬਹੁਤ ਚਲਾਕ, ਆਂਟੀ ਨੂੰ ਪਤਾ ਲੱਗ ਗਿਆ ਸੀਗਾ ਹਨਾ। ਆਂਟੀ ਤੁਸੀਂ ਵੇਖ ਲਿਆ ਨਾ, ਕੈਮਰਾ ਵੇਖ ਲਿਆ ਸੀ ਨਾ ਤੁਸੀਂ?
ਕੀ ਨਹੀਂ, ਇੰਨਾ ਵੇਖਿਆ।
ਇੰਨਾ ਨਹੀਂ ਵੇਖਿਆ ਉਹਨੇ ਹੈਗਾ।
ਐ ਨੇ ਵੇਖ ਲਿਆ ਸੀ।
ਇਹ ਨਾ ਹੁਣ ਪਤਾ ਇੰਨਾ ਕੋਈ ਵਲੌਗ ਨੂੰ ਚੋਰੀ ਬਣਾਉਂਦੇ, ਇਹ ਸਮਝ ਜਾਂਦੇ, ਉਸ ਹਿਸਾਬ ਨਾਲ ਇਹ ਲ- ਚੱਲ ਪੈਂਦੇ ਆ।
ਆਹ ਆਹ
ਮੈਂ ਸੋਚਿਆ ਮੈਂ ਤੇ ਗੱਲਾਂ ਕਰ ਕਰ ਬੋਰ ਹੋ ਗਿਆ ਕਿ ਹੁਣ ਇਰੀਟੇਟ ਹੋਣਗੇ, ਹੁਣ ਇਹ ਹੁੰਦੇ ਨਹੀਂ ਪਏ ਯਾਰ, ਇਹ ਸਮਾਪਤੀ ਕਰਨ ਲੱਗੇ ਯਾਰ।
ਪਰ ਅਸੀਂ ਉਹ ਉਹ ਟਾਈਪ ਦਾ ਇਰੀਟੇਟ ਨਹੀਂ ਨਾ ਕਰਦੇ ਕਰਦਿਆਂ ਨੂੰ।
ਆ ਬਾਅਦ ਚ ਭਰਾਵੋ ਘਰੋਂ ਨਾ ਘਰੋਂ ਰੋਟੀ ਵੀ ਖਾਣੀ ਹੁੰਦੀ ਐ, ਕੀ ਕਰੀਏ ਹੁਣ, ਮੈਨੂੰ ਤੇ ਹੀਰੇ ਨੂੰ ਰੋਟੀ ਨਾ ਦੇਣ ਤੇ ਉਦੋਂ ਦੇ ਵਲੌਗ ਹੀ ਬਣਾਈ ਜਾਂਦੇ ਆ।
ਹਾਂ ਹਾਂ।
ਤਾਈਆਂ ਚਿੰਬੜਿਆ ਪਿਆ ਗੱਲਾਂ ਨੂੰ, ਸਾਡੀ ਤਾਂ ਜਾਨ ਹੀ ਖਾ ਗਿਆ ਸਵੇਰ ਦਾ ਫਿਰ ਇਹ। ਲੈ ਮੈਂ ਤਾਂ ਆਖਿਆ ਕਿ ਨੌਟੀ ਗੱਲਾਂ ਕਰਦਾ।
ਤੈਨੂੰ ਕੀ ਲੱਗਾ ਸੀ? ਕਿਹੜੀਆਂ ਗੱਲਾਂ?
ਆ ਜਿਹੜੀਆਂ ਗੱਲਾਂ ਕਰਦਾ, ਭੂਆ ਕੋਲ ਨਹੀਂ ਜਾਣਾ, ਭੂਆ ਨੂੰ ਸੱਦਣ ਨਹੀਂ ਦੇਣਾ, ਭੂਆ ਨੂੰ ਆਉਣ ਨਹੀਂ ਦੇਣਾ, ਬੇਅੰਤ ਨੂੰ ਤਾਂ ਤੂੰ ਨਹੀਂ ਆਪਣੀਆਂ ਭੈਣਾਂ ਦਾ ਨਾਂ ਲੈਣਾ, ਵੇਖ ਲੈ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਇਹ।
ਬੇ- ਬੇਬੇ ਬੇਬੇ ਭੂਆ ਦੀ ਗੱਲਾਂ ਨੂੰ ਸੀਰੀਅਸ ਲੈ ਗਈ। ਸੋ ਕਿਵੇਂ ਲੱਗਾ ਮਜ਼ਾਕ?
ਬਹੁਤ ਸੋਹਣਾ ਲੱਗਾ ਮੈਨੂੰ।
ਸੋਹਣਾ ਸੀ?
ਹਾਂ, ਬਹੁਤ ਸੋਹਣਾ।
ਸਾਨੂੰ ਤਾਂ ਜਮਾਂ ਹੀ ਨਹੀਂ ਚੰਗਾ ਲੱਗਾ।
ਨਹੀਂ, ਭੂਆ ਕੋਲੇ ਸੋਹਣਾ ਨਹੀਂ ਲੱਗਾ?
ਨ ਮੈਨੂੰ ਕਿ ਕਾਹਦਾ ਸੋਹਣਾ ਲੱਗਣਾ?
ਲੈ ਹੁਣ ਬਦਲ ਗਈ, ਬਦਲ।
ਨਹੀਂ, ਮੈਨੂੰ ਕਾਹਦਾ ਸੋਹਣਾ ਲੱਗਣਾ ਜਦੋਂ ਇਹੋ ਜਿਹੀਆਂ ਗੱਲਾਂ ਕਰਦਾ।
ਦੱਸੋ।
ਸ਼ਾਲ ਕਿੱਦਾਂ ਤੁਹਾਡਾ?
ਬਹੁਤ ਸੋਹਣਾ ਮੇਰਾ ਛਾਵਲਾ, ਹੋਰ ਮਾੜਾ?
ਸੋ ਵਲੌਗ ਕਿੱਦਾਂ?
ਬਲੌਕ ਵੀ ਬਹੁਤ ਸੋਹਣਾ ਬਣ ਗਿਆ, ਚੱਲ ਚੰਗਾ ਹੋ ਗਿਆ, ਮਸ਼ਹੂਰੀ ਹੋ ਗਈ ਆਪਣੀ।
ਮਸ਼ਹੂਰੀ ਹੈ। ਕਿੱਦਾਂ ਲੱਗਾ ਯਾਰ, ਕਿੱਦਾਂ ਲੱਗਾ ਕਮੈਂਟ ਕਰਕੇ ਦੱਸ ਦਿਓ।
ਹਰਮਨ ਨੂੰ ਭਾਂਗ ਗਾਲਾਂ ਕੱਢੀ ਜਾਣਾ ਤੇ ਛੁਰੀ ਹੋ ਗਈ।
ਵੈਸੇ ਬੇਬੇ ਤੁਸੀਂ ਇੰਨਾ ਗੁੱਸੇ ਨਹੀਂ ਹੋਏ, ਮੈਂ ਸੋਚਿਆ ਸਾਰੀ ਪਰਿਵਾਰ ਨੂੰ ਅੱਜ ਇਰੀਟੇਟ ਕਰ।
ਇੰਨਾ ਤਾਂ ਗੁੱਸੇ ਹੋਏ ਪਏ ਆ।
ਗੁੱਸਾ ਤਾਂ ਉਦਣ ਦਾ ਨਿਕਲਿਆ ਪਿਆ ਜਿੱਦਣ ਦਾ ਵਿਆਹ ਜਾ ਕੇ ਆਇਆ। ਹੁਣ ਗੁੱਸੇ ਗੁੱਸੇ ਰੋਜ਼ ਗੁੱਸੇ ਗੁੱਸੇ ਕੀ ਹੋਈ ਜਾਈਏ।
ਬਾਏ ਬਾਏ, ਦੱਸ ਦਿਓ ਕਮੈਂਟ।
ਹਾਂ, ਕੱਪੜੇ ਤਾਂ
Love you, love you, love
ਮਾਸੀ ਵਿਚਾਰੀ ਬਾਹਰੋਂ ਆਈ ਹੈ ਤੇ ਵੇਲੇ ਦੱਸ।
ਹਾਂ, ਉਹ ਇਹ ਆਂਦਾ ਤੂੰ ਆਪਦੀ ਭੈਣ ਕੋਲੇ ਨਹੀਂ ਜਾਣਾ, ਨਾ ਭੈਣ ਨੂੰ ਇੱਥੇ ਆਉਣ ਦੇਣਾ ਵਾ।
ਤੇ
ਆਹੋ ਲੈ ਦੱਸ।
ਹਾਂ।
ਮੈਨੂੰ ਆਂਦਾ ਤੇ ਭੂਆ ਨਾਲ ਨਹੀਂ ਨਾਂ ਲੈਣਾ, ਲਾਇਆ ਤੇ ਸਾਰੇ ਘਟਨਾ ਰੱਖੀ ਗਏ ਤੇ ਮੈਂ ਚੰਡੀਗੜ੍ਹ ਨਹੀਂ ਜਾਣ ਦੇਣਾ, ਜੇ ਇਹਨੇ ਨਹੀਂ ਕਿਸੇ ਨੂੰ ਜਾਣ ਦੇਣਾ ਤੇ ਇਸੇ ਹੀ ਫੂਕੂਗੀ ਫਿਰ।
ਆਪਾਂ ਇਹਨੂੰ ਚੰਡੀਗੜ੍ਹ ਨਹੀਂ ਜਾਣ ਦੇਣਾ ਸੀ। ਆਹੋ।
ਲੈ ਅਸੀਂ ਇਹ।
ਓਏ ਸੀਰੀਅਸ ਲੈ ਗਏ ਇਹ ਤਾਂ ਜਾਣ ਕੇ।
bye.